ਉਹਨਾਂ ਨੇ ਸਟੈਂਪ ਲਾਤੀ ਕਿ akalidal ਦਾ ਪ੍ਰਧਾਨ ਜੱਟ ਹੀ ਹੋ ਸਕਦਾ।
ਅਗਰ akalidal ਨੂੰ ਬਚਾਉਣਾ ਹੈ ਤੇ ਬਾਦਲ ਨੂੰ ਵੀ ਬਚਾਉਣਾ ਤੁਹਾਡੀ ਮਜਬੂਰੀ ਹੈ। ਦੇਖੋ, ਸਾਡੀ ਕੋਈ ਮਜਬੂਰੀ ਨਹੀਂ ਹੈ, ਸਰਨਾ ਉਹਨਾਂ ਦੀ ਕੋਈ ਮਜਬੂਰੀ ਹੋ ਸਕਦੀ ਹੈ। ਜਦੋਂ ਉਹਨਾਂ ਕੋਲ ਪੂਰੀ ਤਾਕਤ ਸੀ, ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸੀ ਨਾ, ਤਾਂ ਉਸ ਵੇਲੇ ਵੀ ਉਹਨਾਂ ਨੇ ਸਿੱਖਾਂ ਦੀ ਬਾਂਹ ਨਹੀਂ ਫੜੀ। ਅਸੀਂ ਤੁਹਾਡਾ ਵੀ ਇਤਿਹਾਸ ਜਾਣਦੇ ਹਾਂ ਕਿ ਤੁਸੀਂ ਕੀ ਹੋ। ਇੰਟਰਨੈਸ਼ਨਲ ਮੰਚ ਤੇ ਜਾ ਕੇ ਜਾਂ ਵਿਦੇਸ਼ ਦੀ ਧਰਤੀ 'ਤੇ ਜਾ ਕੇ ਜਿਹੜੀ ਉਹਨੇ ਗੱਲ ਕੀਤੀ ਹੈ, ਉਹ ਕਿਤੇ ਨਾ ਕਿਤੇ ਜਾਇਜ਼ ਹੈਗੀ ਹੈ।
ਸਰਨਾ ਸਾਹਿਬ ਨੇ ਗੱਲ ਕੀਤੀ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ, ਪਰ ਉਹਦੇ ਵਿੱਚ ਕਾਂਗਰਸ ਪਾਰਟੀ ਨੂੰ ਲੈ ਕੇ ਉਹਨਾਂ ਦਾ ਥੋੜਾ ਵਰਜਨ ਵੀ ਅਲੱਗਾ ਰਿਹਾ ਆ।
ਤੇ ਇਹਨਾਂ ਨੇ ਤਾਂ ਉਹਨਾਂ ਦੇ ਉਹ ਪ੍ਰੋਗਰਾਮਾਂ 'ਚ ਵੀ ਸ਼ਮੂਲੀਅਤਾਂ ਕੀਤੀਆਂ ਨੇ ਜਿੱਥੇ ਇਹਨਾਂ ਦਾ ਐਜ਼ ਆ ਸਿੱਖ ਜਾਣਾ ਨਹੀਂ ਬਣਦਾ। ਉੱਤੋਂ ਦੀ ਇਹਨਾਂ ਨੇ ਘੱਟ ਗਿਣਤੀਆਂ ਵਿੱਚ ਵੀ ਸਾਡਾ ਵਰਣਵੰਡ ਕੀਤਾ ਹੋਇਆ, ਬਾਹਮਣਵਾਦ ਤੇ ਇਹਨਾਂ ਦੇ ਰਗ ਰਗ 'ਚ ਭਰਿਆ ਹੋਇਆ, ਤੇ ਤੁਸੀਂ ਗਿਣਤੀਆਂ ਮਿਣਤੀਆਂ ਦੇ ਵਿੱਚ ਸਾਨੂੰ ਪਾ ਕੇ ਸਾਡੀ ਕੌਮ ਦਾ ਜਲੂਸ ਕੱਢ ਕੇ ਰੱਖ ਦਿੱਤਾ। ਤੁਸੀਂ ਉਹ ਲੀਡਰ ਹੋ
ਤੇ ਜੇ ਮਹਾਂ ਸਿੰਘ ਨੂੰ ਮਾਫ ਕੀਤਾ ਜਾ ਸਕਦਾ ਹੈ, ਫਿਰ ਸੁਖਬੀਰ ਸਿੰਘ ਬਾਦਲ ਨੂੰ ਕਿਉਂ ਨਹੀਂ ਕੀਤਾ ਜਾ ਸਕਦਾ?
ਜਿਨ੍ਹਾਂ ਨੇ ਬਦਾਵਾ ਦਿੱਤਾ, ਬਦਾਵਾ ਉਹਨਾਂ ਦਾ ਪਾੜਿਆ, ਉਹਨਾਂ ਨੇ ਬਾਅਦ ਵਿੱਚ ਆ ਕੇ ਗੁਰੂ ਮਹਾਰਾਜ ਦੇ ਨਾਲ ਜੰਗ ਲੜੀ। ਇਹਨਾਂ ਨੇ ਕਿਹੜੀਆਂ ਜੰਗਾਂ ਲੜੀਆਂ ਨੇ?
ਬੀਜੇਪੀ ਦੇ ਬਾਰੇ ਗੱਲਬਾਤ ਕੀਤੀ ਵੀ ਗਈ ਔਰ ਉਹਨਾਂ ਦਾ ਜਵਾਬ ਆਇਆ ਕਿ ਬੀਜੇਪੀ ਨੇ ਤਾਂ ਆਲਰੇਡੀ ਸਾਡੇ ਸਿੱਖ ਸੰਸਥਾਵਾਂ ਦੇ ਉੱਤੇ ਕਬਜ਼ਾ ਕੀਤਾ ਹੋਇਆ।
ਮੈਂ ਤਾਂ ਹੈਰਾਨ ਹਾਂ ਕਿ ਇਹਨਾਂ ਨੇ ਜਿਹੜੀ ਇਹ ਸਟੇਟਮੈਂਟ ਦਿੱਤੀ ਹੈ, ਉਹ ਇਹਨਾਂ ਨੇ ਜਦੋਂ ਹੁਣ ਦਿੱਤੀ ਹੈ, ਜਦੋਂ ਲੋੜ ਸੀ ਉਦੋਂ ਇਹਨਾਂ ਨੇ ਉਹਨਾਂ ਦਾ ਸਾਥ ਦਿੱਤਾ। ਬਾਦਲ ਨੇ ਜਿਹੜੇ ਗੁਨਾਹ ਕੀਤੇ ਆ, ਉਹਦੀਆਂ ਸਜ਼ਾਵਾਂ ਨੂੰ ਧੁਰ ਦਰਗਾਹ ਤੋਂ ਵੀ ਮਾਫ ਨਹੀਂ ਹੋਣੀਆਂ।
ਰਾਹੁਲ ਗਾਂਧੀ ਦਾ ਹਾਲ ਹੀ ਦੇ ਵਿੱਚ ਇੱਕ ਬਿਆਨ ਸਾਹਮਣੇ ਆਇਆ। ਵਿਦੇਸ਼ੀ ਧਰਤੀ ਤੋਂ ਕੁਝ ਗੱਲਾਂ ਰਾਹੁਲ ਗਾਂਧੀ ਨੇ ਸਿੱਖ ਕੌਮ ਦੇ ਮੁਖਾਤਬ ਹੋ ਕੇ ਕੀਤੀਆਂ ਔਰ ਉਹਨਾਂ ਗੱਲਾਂ ਨੂੰ ਲੈ ਕੇ ਭਾਰਤ ਦੇ ਅੰਦਰ ਤਰਥੱਲੀ ਮਚ ਗਈ। ਖਾਸ ਕਰਕੇ ਬੀਜੇਪੀ ਦੇ ਸਿੱਖ ਆਗੂ ਉਸ ਬਿਆਨ ਤੋਂ ਨਾਖੁਸ਼ ਨੇ, ਜਦਕਿ ਦੂਜੇ ਪਾਸੇ ਕਈ ਪੰਥਕ ਆਗੂ ਇਸ ਬਿਆਨ ਤੋਂ ਖੁਸ਼ ਨਜ਼ਰ ਆ ਰਹੇ ਨੇ। ਹੁਣ ਰਾਹੁਲ ਗਾਂਧੀ ਦੇ ਬਿਆਨ ਦਾ ਕੀ ਅਸਰ ਹੈ, ਕਿਸ ਤਰ੍ਹਾਂ ਉਹਨੂੰ ਪਰਸੀਵ ਕਰਨਾ ਚਾਹੀਦਾ ਹੈ, ਉਹਦਾ ਅਸਲ ਸੱਚ ਕੀ ਹੈ ਉਹਦੇ ਪਿੱਛੇ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਇਸ ਵਾਸਤੇ ਅਸੀਂ ਪਹੁੰਚੇ ਹਾਂ ਭਾਈ ਹਰਜਿੰਦਰ ਸਿੰਘ ਜਿੰਦਾ ਕੋਲ, ਉਹਨਾਂ ਤੋਂ ਜਾਣਦੇ ਹਾਂ ਕਿ ਉਹਨਾਂ ਨੂੰ ਰਾਹੁਲ ਗਾਂਧੀ ਦਾ ਇਹ ਬਿਆਨ ਕਿਵੇਂ ਦਾ ਲੱਗਿਆ। ਹੋਰ ਵੀ ਬੜੀਆਂ ਗੱਲਾਂ ਕਰਨੀਆਂ, ਭਾਈ ਸਾਹਿਬ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਸ਼ੁਕਰੀਆ ਜੀ, ਤੁਹਾਡੇ ਚੈਨਲ ਦਾ ਬਹੁਤ ਬਹੁਤ ਸ਼ੁਕਰੀਆ ਤੇ ਸਰੋਤਿਆਂ ਦਾ ਵੀ ਸ਼ੁਕਰੀਆ ਜੀ।
ਅੱਛਾ, ਰਾਹੁਲ ਗਾਂਧੀ ਇੱਕ ਬਿਆਨ ਦੇ ਦਿੰਦੇ ਨੇ, ਬੜਾ ਵਧੀਆ ਬਿਆਨ ਆਪਣੇ ਆਪ ਸਮਝਿਆ ਜਾ ਰਿਹਾ, ਕਿਹਾ ਕਿ ਸਿੱਖਾਂ ਨੂੰ ਖਾਸ ਕਰਕੇ ਪ੍ਰੋਬਲਮ ਆ ਰਹੀ ਆ। ਆਏ ਦਿਨ ਅਸੀਂ ਵੀ ਦੇਖਦੇ ਹਾਂ ਖਬਰਾਂ ਆਉਂਦੀਆਂ, ਕਿਤੇ ਸਕੂਲ 'ਚ ਨਹੀਂ ਕੜੇ ਪਾਉਣ ਦਿੱਤੇ ਜਾ ਰਹੇ ਜਾਂ ਪੱਗ ਨਹੀਂ ਬੰਨਣ ਦਿੱਤੀ ਜਾ ਰਹੀ। ਉਹੀ ਚੀਜ਼ ਉਹਨਾਂ ਨੇ ਚੱਕੀ ਹੈ। ਸਿੱਖ ਬੜੇ ਖੁਸ਼ ਨੇ, ਖਾਸ ਕਰਕੇ ਸਿੱਖ ਆਗੂ ਜਿਹੜੇ ਨੇ ਉਹ ਖੁਸ਼ ਬੜੇ ਨੇ। ਤੁਸੀਂ ਖੁਸ਼ ਹੋ ਉਹਨਾਂ ਦੇ ਬਿਆਨ ਤੋਂ ਭਲਾ?
ਅਸਲ 'ਚ ਕੀ ਹੁੰਦਾ, ਜਦੋਂ ਕਿਸੇ ਐਸੇ ਸ਼ਖਸ ਵੱਲੋਂ ਜਿਹੜਾ ਬਹੁਤ ਵੱਡੀ post 'ਤੇ ਹੋਵੇ, ਉਹਦਾ ਕੋਈ ਬਿਆਨ ਅਗਰ ਇਸ ਨਾਲ ਜੁੜਿਆ ਹੋਵੇ ਤੇ ਲੋਕਾਂ ਨੂੰ ਲੱਗਦਾ ਹੈ ਕਿ ਇਸ ਚੀਜ਼ ਦਾ ਮੈਸੇਜ ਜਿਹੜਾ ਬਹੁਤ ਵੱਡੇ ਸਰਕਲ 'ਚ ਜਾਂ ਕਾਫੀ ਉਹਦਾ ਵਿਕਾਸ ਜਿਹੜਾ ਉਹ ਗੱਲ ਦਾ ਜ਼ਿਆਦਾ ਹੁੰਦਾ, ਵਧੀਆ ਹੁੰਦਾ। ਅਤੇ ਰਾਹੁਲ ਗਾਂਧੀ ਨੇ ਜਿਹੜੀ ਇਸ ਵੇਲੇ ਸਟੇਟਮੈਂਟ ਦਿੱਤੀ ਹੈ, ਉਹਦੇ ਨਾਲ ਜਿਹੜੀਆਂ ਘੱਟ ਗਿਣਤੀਆਂ ਕੌਮਾਂ ਦੇ ਵਿੱਚ ਜਿਹੜੀ ਸਿੱਖ ਕੌਮ ਹੈ ਜਿਹਦੇ ਨਾਲ ਜੁੜੀ ਇਹ ਗੱਲ ਹੋਈ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਹੈ ਕਿ ਜਿਹੜੀ ਉਹਨੇ ਗੱਲ ਕੀਤੀ ਹੈ ਉਹ ਬਿਲਕੁਲ ਸਾਡੇ 'ਤੇ, ਉਹ ਇਸ ਧਰਤੀ ਦੇ ਉੱਤੇ ਬੀਤ ਰਹੀ ਹੈ। ਕਿਉਂਕਿ ਹੋਇਆ ਕੀ ਹੈ, ਜਿਹੜੀ ਇਸ ਵੇਲੇ ਸਿੱਖਾਂ ਦੇ ਵਿੱਚ ਆਇਡੈਂਟੀਟੀ ਨੂੰ ਲੈ ਕੇ ਬਾ ਬਾਹਰ ਜਿਹੜੀ ਸਮਝੌਤਿਆਂ ਦੇ ਵਿੱਚ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਨੇ, ਉਹਦੇ ਨਾਲ ਕਿਤੇ ਨਾ ਕਿਤੇ ਸਿੱਖ ਇਹ ਮਹਿਸੂਸ ਕਰਦੇ ਨੇ ਕਿ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ। ਕਿਉਂਕਿ ਹੋ ਕੀ ਰਿਹਾ, ਜਿੱਦਾਂ ਕੁਛ ਇੱਦਾਂ ਦੇ ਸਾਡੇ ਕਹਿ ਲਓ ਪ੍ਰੋਸੈਸ ਬਣ ਗਏ ਨੇ, ਜਾਂ ਅਸੀਂ ਕੁਛ ਚੀਜ਼ਾਂ ਨੂੰ ਲੈ ਕੇ ਆਪਣੇ ਜਦੋਂ ਅਦਾਰਿਆਂ ਦੇ ਵਿੱਚ ਜਾ ਕੇ ਉਹਨਾਂ ਦੀਆਂ ਜਿਹੜੀਆਂ ਕਹਿ ਲਓ ਐਗਜ਼ਾਮ ਨਾਲ ਰਿਲੇਟ ਜਿੱਦਾਂ ਚੀਜ਼ਾਂ ਹੋ ਗਈਆਂ ਜਾਂ ਹੋਰ ਕੁਛ ਚੀਜ਼ਾਂ ਇੱਦਾਂ ਦੀਆਂ ਹੋ ਗਈਆਂ, ਜਿੱਧਰ ਅਸੀਂ ਕਿਤੇ ਭਰਤੀ ਨੂੰ ਲੈ ਕੇ ਸ਼ਮੂਲੀਅਤ ਕੀਤੀ ਹੈ ਜਾਂ ਉਹਦੇ ਨਾਲ ਰਿਲੇਟ ਕਿਤੇ ਐਗਜ਼ਾਮ 'ਚ ਬੈਠ ਗਏ ਹਾਂ, ਉੱਥੇ ਇਹਨਾਂ ਚੀਜ਼ਾਂ ਨੂੰ ਲੈ ਕੇ ਨਾ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ। ਹੁੰਦਾ ਕੀ ਰਿਹਾ, ਜਿੰਨੇ ਵੀ ਸਰਕਾਰੀ ਅਦਾਰੇ ਨੇ ਨਾ, ਜਿੰਨੇ ਵੀ ਇਹਨਾਂ ਦੇ ਐਗਜ਼ਾਮ ਵਗੈਰਾ ਚੱਲ ਰਹੇ ਨੇ ਜਾਂ ਜੋ ਇਹਨਾਂ ਨਾਲ ਜੁੜੀਆਂ ਇਸ ਵੇਲੇ ਪ੍ਰੋਗਰਾਮ ਜਾਂ ਪਾਲਿਸੀਜ਼ ਚੱਲ ਰਹੀਆਂ ਨੇ, ਉਹਦੇ ਵਿੱਚ ਕੀ ਹੁੰਦਾ ਕਿ ਸਭ ਤੋਂ ਪਹਿਲੇ ਸਾਡੀ ਆਇਡੈਂਟੀਟੀ ਨੂੰ ਲੈ ਕੇ ਸਾਨੂੰ ਉੱਥੇ ਚੈਲੰਜ ਆਉਂਦਾ। ਉਹ ਚੈਲੰਜ ਇਸ ਤਰ੍ਹਾਂ ਦਾ ਹੈ ਕਿ ਜੀ ਜੇ ਕੜਾ ਪਾਇਆ ਤੇ ਉਹਨਾਂ ਨੂੰ ਉਹ ਤੋਂ ਵੀ ਪ੍ਰੋਬਲਮ ਹੈ, ਜੇ ਕਿਰਪਾਨ ਪਾਈ ਉਹ ਤੋਂ ਤਾਂ ਉਹਨਾਂ ਨੂੰ ਹੈਗੀ ਹੈ, ਅਤੇ ਕੋਸ਼ਿਸ਼ ਉਹਨਾਂ ਦੀ ਇਹ ਵੀ ਹੁੰਦੀ ਹੈ ਕਿ ਦਸਤਾਰ ਵੀ ਨਾ ਪਾ ਕੇ ਆਉਣ। ਅਤੇ ਬਹੁਤ ਸਾਰੀਆਂ ਜਗ੍ਹਾਵਾਂ ਦੇ ਉੱਤੇ ਈਵਨ ਮੈਟਰੋ ਜਿਹੜੀਆਂ ਪਬਲਿਕ ਸਰਵਿਸਿਜ਼ ਹੈਗੀਆਂ, ਇਹਨਾਂ ਵਿੱਚ ਵੀ ਬਹੁਤ ਜ਼ਿਆਦਾ ਸਾਨੂੰ ਸਿੱਖਾਂ ਨੂੰ ਸਮੱਸਿਆਵਾਂ ਆਉਂਦੀਆਂ ਨੇ। ਕਿਉਂਕਿ ਹੁੰਦਾ ਕੀ ਹੈ, ਭਾਰਤ ਜਿਹੜੀ ਬਹੁ ਗਿਣਤੀ ਹੈਗੀ ਆ, ਉਹਨੂੰ ਇੱਦਾਂ ਲੱਗਦਾ ਕਿ ਕਿਤੇ ਨਾ ਕਿਤੇ ਬਸ ਜਿੱਦਾਂ ਉਹਨਾਂ ਨੇ ਸਾਨੂੰ ਇੱਕ ਟੈਕਸ ਵਜੋਂ ਜਿਹੜੀਆਂ ਸਹੂਲ ਸਹੂਲਤਾਂ ਲੈਣੀਆਂ ਨੇ, ਉਹਦੇ ਲਈ ਸਾਨੂੰ ਬਸ ਉਹ ਯੂਜ਼ ਕਰਦੇ ਨੇ, ਅਤੇ ਜਿਹੜੇ ਸਾਡੇ ਟੈਕਸ ਤੋਂ ਚੱਲਣ ਵਾਲੀਆਂ ਸੰਸਥਾਵਾਂ ਨੇ ਉਹ ਸਾਨੂੰ ਹੀ ਘੂਰ ਘੂਰ ਵੇਖਦੀਆਂ ਨੇ। ਸੋ ਇਹ ਇੱਕ ਬੜੀ ਵੱਡੀ ਸਮੱਸਿਆ ਹੈਗੀ ਹੈ, ਜਿਹਦੇ ਬਾਰੇ ਉਹਨੇ ਉੱਥੇ ਇੰਟਰਨੈਸ਼ਨਲ ਮੰਚ 'ਤੇ ਜਾ ਕੇ ਜਾਂ ਵਿਦੇਸ਼ ਦੀ ਧਰਤੀ 'ਤੇ ਜਾ ਕੇ ਜਿਹੜੀ ਉਹਨੇ ਗੱਲ ਕੀਤੀ ਹੈ, ਉਹ ਕਿਤੇ ਨਾ ਕਿਤੇ ਜਾਇਜ਼ ਹੈਗੀ ਹੈ। ਅਤੇ ਇੱਕ ਇਹ ਵੀ ਕਹਿ ਸਕਦੇ ਹਾਂ ਕਿ ਦੇਖੋ, ਆਪਾਂ ਇਹ ਨਹੀਂ ਕਹਿੰਦੇ ਕਿ ਜਿਹੜੀ ਰਾਹੁਲ ਗਾਂਧੀ ਨੇ ਗੱਲ ਕੀਤੀ ਹੈ ਉਹ ਰਾਹੁਲ ਗਾਂਧੀ ਤੋਂ ਇਲਾਵਾ ਜੇ ਕੋਈ ਕਰਦਾ ਤਾਂ ਫਿਰ ਸਿੱਖਾਂ ਦਾ ਇਸ ਤਰ੍ਹਾਂ ਦਾ ਜਿਹੜਾ ਵਰਜਨ ਨਹੀਂ ਹੁੰਦਾ। ਦੇਖੋ, ਗੱਲ ਸਹੀ ਹੈ ਜਿਹੜੀ ਉਹਨੂੰ ਵਰਜਨ ਉਹਦਾ ਮਾਇਨੇ ਨਹੀਂ ਰੱਖਦਾ ਕੌਣ ਬੰਦਾ ਕਿਹੜੀ ਗੱਲ ਕਰ ਰਿਹਾ। ਹਾਂ, ਕਿਉਂਕਿ ਉਹ ਮੌਕਾ ਪ੍ਰਸਤ ਤੇ ਇਸ ਵੇਲੇ ਹੈਗਾ ਹੀ ਹੈ। ਜਦੋਂ ਉਹ ਤਾਕਤ ਵਿੱਚ ਹੁੰਦੇ ਆ ਕਾਂਗਰਸ ਦੇ ਲੀਡਰ ਜਾਂ ਰਾਹੁਲ ਗਾਂਧੀ, ਅਤੇ ਇਹਨਾਂ ਨੇ ਜੋ ਕੁਛ ਕੀਤਾ ਜਾਂ ਇਹਨਾਂ ਦੇ ਜਿਹੜੇ ਪੁਰਖਿਆਂ ਨੇ ਕੀਤਾ ਉਹ ਵੀ ਸਾਨੂੰ ਚੇਤੇ ਹੈ। ਮਗਰ ਜਿਹੜੀ ਗੱਲ ਕਹੀਏ ਕਿ ਹੁਣ ਜਿਹੜੀ ਇਸ ਘਟਨਾ ਨਾਲ ਜੁੜੀ ਗੱਲ ਹੈ, ਉਹਦੇ ਵਿੱਚ ਜਿਹੜੀ ਉਹਨੇ ਗੱਲ ਕੀਤੀ, ਜੇ ਮੈਂ ਉਹਦਾ ਵਰਜਨ ਦੇਣਾ ਹੋਵੇ ਤੇ ਜਿਹੜੀ ਗੱਲ ਠੀਕ ਹੈ ਉਹਨੂੰ ਠੀਕ ਕਹਾਂਗੇ, ਇਸ ਤਰੀਕੇ ਨਾਲ ਹੈ।
ਨਹੀਂ, ਮਤਲਬ ਤੁਸੀਂ ਆ ਵੀ ਕਹਿ ਰਹੇ ਹੋ ਨਾਲ ਕਿ ਉਹ ਮੌਕਾ ਪ੍ਰਸਤੀ ਵੀ ਕਿਤੇ ਦਿਖਦੀ ਪਈ ਆ, ਉਹ ਸਿਆਸੀ ਲਾਹਾ ਲੈ ਸਕਦੇ ਆ, ਤੁਹਾਡੇ ਵਿਚਾਰ ਨੇ?
ਹਾਂਜੀ ਹਾਂਜੀ ਬਿਲਕੁਲ, ਉਹਨਾਂ ਨੇ ਇਸ ਚੀਜ਼ ਦਾ ਕਿਉਂਕਿ ਸਿਆਸੀ ਲਾਹਾ ਉਹਨਾਂ ਨੂੰ ਮਿਲ ਸਕਦਾ ਹੈ, ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਨੇ ਜਿਹੜੇ ਮੰਨਦੇ ਨੇ ਕਿ ਬਦਲ ਦੇ ਵਿੱਚੋਂ ਕਾਂਗਰਸ ਨੂੰ ਜਿਹੜੀਆਂ ਉਹਨਾਂ ਨੇ ਬਦਲ ਦੇ ਰੂਪ 'ਚ ਅਗਰ ਦੇਖਣਾ ਹੋਵੇ ਤਾਂ ਕਿਸ ਤਰੀਕੇ ਨਾਲ ਉਹ ਬਾਕੀ ਘੱਟ ਗਿਣਤੀਆਂ ਕੌਮਾਂ ਬਾਰੇ ਸੋਚਦਾ।
ਤੇ ਆਬਵੀਅਸ ਹੈ ਕਿ ਜਿਹੜੀ ਕਮਿਊਨਿਸਟ ਹੁੰਦੇ ਆ, ਉਹ ਇਸ ਤਰੀਕੇ ਨਾਲ ਹੀ ਸਾਰੀ ਗੱਲਬਾਤ ਨੂੰ ਲੈਂਦੇ ਨੇ ਕਿ ਧਰਮ ਨਿਰਪੱਖਤਾ 'ਚੋਂ ਸਾਰੀਆਂ ਚੀਜ਼ਾਂ ਨੂੰ ਦੇਖਣਾ ਹੁੰਦਾ ਉਹਨਾਂ ਨੇ, ਉਸ ਹਿਸਾਬ ਨਾਲ ਉਹਨਾਂ ਦੇ ਬਿਆਨ ਜਾਂ ਉਹਨਾਂ ਦੀਆਂ ਐਕਟੀਵਿਟੀਆਂ ਹੁੰਦੀਆਂ ਨੇ। ਸੋ ਜੇ ਉਹਨਾਂ ਨੇ ਇਸ ਤਰੀਕੇ ਦਾ ਬਿਆਨ ਦਿੱਤਾ ਵੀ ਹੈ ਤੇ ਆਪਾਂ ਇਹ ਮੰਨਾਂਗੇ ਕਿ ਜਿਹੜੀ ਰਾਹੁਲ ਗਾਂਧੀ ਦੀ ਇਸ ਵੇਲੇ ਪੋਜੀਸ਼ਨ ਹੈਗੀ ਹੈ, ਉਹ ਕਿਉਂਕਿ ਉਸ ਵੇਲੇ ਸੱਤਾ ਵਿੱਚ ਆਪ ਨਹੀਂ ਹੈ ਤੇ ਇਸ ਕਰਕੇ ਉਹਦੀ ਜਿਹੜੀ ਦਿੱਤੀ ਹੋਈ ਬਿਆਨ ਦੀ ਕੀਮਤ ਹੈ ਉਸ ਤਰੀਕੇ ਨਾਲ ਨਹੀਂ ਮੰਨੀ ਜਾਏਗੀ ਜਿਸ ਤਰੀਕੇ ਨਾਲ ਜਦੋਂ ਉਹ ਤਾਕਤ ਵਿੱਚ ਹੋਣ ਤੋਂ ਬਾਅਦ ਦਿੱਤੀ ਜਾਏ।
ਅੱਛਾ ਭਾਈ ਸਾਹਿਬ, ਇਸ ਬਾਰੇ ਨਾ ਸਰਦਾਰ ਪਰਮਜੀਤ ਸਿੰਘ ਸਰਨਾ ਵੀ ਅੱਗੇ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਹੋਈ ਤੇ ਉਹਨਾਂ ਨੇ ਵੀ ਬਿਆਨ ਦਿੱਤਾ, ਬੜਾ ਸਮਰਥਨ ਕਰਦੇ ਨਜ਼ਰ ਆਏ ਨੇ। ਹਾਲਾਂਕਿ ਕਾਂਗਰਸ ਪਾਰਟੀ ਨੂੰ ਲੈ ਕੇ ਜਿਹੜੇ ਸਿੱਖ ਆਗੂ ਨੇ ਉਹ ਦੁਚਿੱਤੀ 'ਚ ਰਹਿੰਦੇ, ਜਿਵੇਂ ਤੁਸੀਂ ਵੀ ਦੋ ਗੱਲਾਂ ਕੀਤੀਆਂ ਨੇ। ਸਰਨਾ ਸਾਹਿਬ ਨੇ ਗੱਲ ਕੀਤੀ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ, ਪਰ ਉਹਦੇ ਵਿੱਚ ਕਾਂਗਰਸ ਪਾਰਟੀ ਨੂੰ ਲੈ ਕੇ ਉਹਨਾਂ ਦਾ ਥੋੜ੍ਹਾ ਵਰਜਨ ਵੀ ਅਲੱਗਾ ਰਿਹਾ ਆ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਬਿਆਨ?
ਦੇਖੋ, ਪਰਮਜੀਤ ਸਿੰਘ ਸਰਨੇ ਨੂੰ ਤਾਂ ਮੈਂ ਬਹੁਤ ਚੰਗੀ ਤਰ੍ਹਾਂ ਇਸ ਕਰਕੇ ਜਾਣਦਾ ਕਿਉਂਕਿ ਮੇਰੀ ਜਿਹੜੀ ਜੰਮਪਲ ਆ ਦਿੱਲੀ ਦੀ ਹੈ ਤੇ ਮੈਂ ਤਾਂ ਇਹ ਚੀਜ਼ਾਂ ਪਿੰਡੇ 'ਤੇ ਹੰਢਾਈਆਂ ਨੇ। ਮੈਂ ਉਹਨਾਂ ਬਾਰੇ ਬਹੁਤ ਚੰਗੀ ਤਰ੍ਹਾਂ ਇਹਨਾਂ ਚੀਜ਼ਾਂ ਨੂੰ ਜ- ਲੈ ਕੇ ਜਾਣਦਾ ਆ, ਉਹ ਕਿਸ ਤਰ੍ਹਾਂ ਬੋਲਦੇ, ਕਿਹੜੀ ਚੀਜ਼ ਨੂੰ ਕਿੱਦਾਂ ਉਹਨਾਂ ਨੇ ਦੇਖਿਆ ਆ। ਕਾਂਗਰਸ ਤੋਂ ਭਾਵ ਕਿ ਰਾਹੁਲ ਗਾਂਧੀ ਅਗਰ ਦੇ ਬਾਰੇ ਜਿਹੜੀ ਸਟੇਟਮੈਂਟ ਤੋਂ ਉਹਨਾਂ ਨੇ ਸਹਿਮਤੀ ਜਤਾਈ ਹੈ ਨਾ, ਉਹ ਇਸ ਕਰਕੇ ਵੀ ਜਤਾਈ ਹੈ ਕਿਉਂਕਿ ਇਹ ਪਾਰਟ ਆਫ ਕਾਂਗਰਸ ਜਾਂ ਰਾਹੁਲ ਗਾਂਧੀ ਗਾਂਧੀ ਫੈਮਿਲੀ ਰਹੇ ਨੇ ਤੇ ਇਹਨਾਂ ਨੇ ਤਾਂ ਉਹਨਾਂ ਦੇ ਉਹ ਪ੍ਰੋਗਰਾਮਾਂ 'ਚ ਵੀ ਸ਼ਮੂਲੀਅਤਾਂ ਕੀਤੀਆਂ ਨੇ ਜਿੱਥੇ ਇਹਨਾਂ ਦਾ ਐਜ਼ ਆ ਸਿੱਖ ਜਾਣਾ ਨਹੀਂ ਬਣਦਾ। ਤੇ ਇਹ ਤਾਂ ਦੇਖੋ, ਅੱਗੇ ਆਪਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਆਵਾਂਗੇ, ਹੁਣ ਦੱਸਾਂਗੇ ਜਲਦੀ ਕਿ ਕਿਉਂਕਿ ਪਰਮਜੀਤ ਸਿੰਘ ਸਰਨਾ ਇਸ ਵੇਲੇ akalidal 'ਚ ਸ਼ਾਮਲ ਹੋ ਗਏ ਆ। ਹੁਣ ਉਹਨਾਂ ਨੂੰ akalidal ਵਧੀਆ ਲੱਗਣ ਲੱਗ ਪਿਆ, akalidal ਦੇ ਉਹਨਾਂ ਨੂੰ ਆਗੂ ਵਧੀਆ ਲੱਗਦੇ ਆ, ਹੈ ਨਾ। ਹੁਣ ਉਹਨਾਂ ਨੇ ਬਾਦਲ ਦਾ ਵੀ ਜਿਹੜਾ ਪੱਖ ਇੰਨਾ ਕੁ ਪੂਰਿਆ ਹੈਗਾ ਕਿ ਜਿੱਦਾਂ ਉਹ ਉਹਨਾਂ ਨੂੰ ਉਸ ਤੋਂ ਵਧੀਆ ਲੀਡਰ ਜਾਂ ਉਸ ਤੋਂ ਵਧੀਆ ਪ੍ਰਧਾਨ।
ਉਹ ਤਾਂ ਸ਼ਰੇਆਮ ਕਹਿੰਦੇ ਕਿ ਪ੍ਰਧਾਨ ਉਹਨਾਂ ਤੋਂ ਚੰਗਾ ਹੋ ਹੀ ਨਹੀਂ ਸਕਦਾ ਕੋਈ।
ਹਾਂਜੀ, ਉਹਨਾਂ ਨੇ ਇਹ ਚੀਜ਼ਾਂ ਪਬਲਿਕ ਕੀਤੀਆਂ ਨੇ। ਹੁਣ ਕਹਿ ਰਹੇ ਨੇ ਕਿ ਤੁਹਾਨੂੰ ਅਗਰ akalidal ਨੂੰ ਬਚਾਉਣਾ ਹੈ ਤੇ ਬਾਦਲ ਨੂੰ ਵੀ ਬਚਾਉਣਾ ਤੁਹਾਡੀ ਮਜਬੂਰੀ ਹੈ। ਦੇਖੋ, ਸਾਡੀ ਕੋਈ ਮਜਬੂਰੀ ਨਹੀਂ ਹੈ, ਸਰਨਾ ਉਹਨਾਂ ਦੀ ਕੋਈ ਮਜਬੂਰੀ ਹੋ ਸਕਦੀ ਹੈ ਕਿਉਂਕਿ ਉਹ ਇਸ ਤਰੀਕੇ ਦੇ ਮੌਕਾ ਪ੍ਰਸਤ ਬੰਦੇ ਰਹੇ ਨੇ। ਜਦੋਂ ਉਹਨਾਂ ਕੋਲ ਪੂਰੀ ਤਾਕਤ ਸੀ, ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸੀ ਨਾ, ਤਾਂ ਉਸ ਵੇਲੇ ਵੀ ਉਹਨਾਂ ਨੇ ਸਿੱਖਾਂ ਦੀ ਬਾਂਹ ਨਹੀਂ ਫੜੀ। ਉਹਨਾਂ 'ਤੇ ਇੱਦਾਂ ਇੱਦਾਂ ਦੇ ਵੱਡੇ ਕਰਪਸ਼ਨ ਦੇ ਇਲਜ਼ਾਮ ਨੇ ਨਾ, ਜਿਹੜੇ ਅੱਜ ਉਹ ਮਨਜਿੰਦਰ ਸਿੰਘ ਸਿਰਸੇ 'ਤੇ ਲਾਉਣ ਡੇ ਆ ਨਾ ਕਿ ਮਨਜਿੰਦਰ ਸਿੰਘ ਸਿਰਸਾ ਉਹਨਾਂ ਦੇ ਘਰ ਦੇ ਪਿੱਛੇ ਕਿਸੇ ਟੈਂਟ 'ਚ ਰਹਿੰਦਾ ਸੀਗਾ ਤੇ ਉਹਨੂੰ ਉਹਦੀ ਕੀ ਵੈਲਿਊ ਆ ਤੇ ਮੈਂ ਕੀ ਆ। ਅਸੀਂ ਤੁਹਾਡਾ ਵੀ ਇਤਿਹਾਸ ਜਾਣਦੇ ਹਾਂ ਕਿ ਤੁਸੀਂ ਕੀ ਹੋ। ਜਿਹੜੇ ਇਹੋ ਜਿਹੇ ਬੰਦੇ ਆ ਨਾ, ਇਹਨਾਂ ਨੇ ਕੀ ਕਰਨਾ ਹੁੰਦਾ, ਇਹਨਾਂ ਨੇ ਕੌਮ ਦੇ ਸੈਂਟੀਮੈਂਟਸ ਨਾਲ ਖੇਲਣਾ ਹੁੰਦਾ। ਤੁਸੀਂ ਦੇਖੋ, ਇਹਨਾਂ ਦੇ ਬਿਆਨਾਂ ਦੇ ਵਿੱਚ ਤੁਹਾਨੂੰ ਜਾਤੀਵਾਦ ਇੰਨਾ ਜ਼ਿਆਦਾ ਝਲਕੂਗਾ ਕਿ ਇਹ ਬੰਦੇ ਡਿਫਰੈਂਸ਼ੀਏਟ ਕਰਦੇ ਨੇ। ਅਸੀਂ ਪਹਿਲੇ ਮਾਈਨੋਰਿਟੀ ਹਾਂ, ਅਸੀਂ ਘੱਟ ਗਿਣਤੀ ਕੌਮ ਹੋਣ ਦੇ ਨਾਤੇ ਪਹਿਲੇ ਹੀ ਬੜੇ ਸੰਤਾਪ ਹੰਢਾ ਰਹੇ ਹਾਂ, ਉੱਤੋਂ ਦੀ ਇਹਨਾਂ ਨੇ ਘੱਟ ਗਿਣਤੀਆਂ ਵਿੱਚ ਵੀ ਸਾਡਾ ਵਰਣਵੰਡ ਕੀਤਾ ਹੈ।
ਬਾਹਮਣਵਾਦ ਤੇ ਇਹਨਾਂ ਦੇ ਰਗ ਰਗ 'ਚ ਭਰਿਆ ਹੋਇਆ, ਠੀਕ ਹੈ ਨਾ? ਜਾਤੀਵਾਦ ਨੂੰ ਲੈ ਕੇ ਰਿਲੇਟ ਕਰਕੇ ਇਹਨੇ ਇਦਾਂ ਦੇ ਬਿਆਨ ਵੀ ਦਿੱਤੇ ਹੈ ਕਿ ਇਹ ਕਹਿੰਦਾ ਹੈ ਇੱਕ ਇੰਟਰਵਿਊ ਦੇ ਵਿੱਚ ਕਿ ਉਹਨਾਂ ਨੇ ਪੁੱਛਿਆ ਕਿ ਤੁਸੀਂ ਬਤੌਰ akalidal ਦੇ ਕੈਂਡੀਡੇਟ ਬਣ ਸਕਦੇ ਹੋ ਕਿ ਨਹੀਂ ਬਣ ਸਕਦੇ, ਪ੍ਰਧਾਨ ਬਣ ਸਕਦੇ ਹੋ ਕਿ ਨਹੀਂ? ਤੇ ਇਹਨਾਂ ਨੇ ਕਿਹਾ ਕਿ ਨਹੀਂ ਜੀ, ਮੈਂ ਭਾਪਾ ਹੈਗਾ ਤੇ ਜਿਹੜਾ ਪ੍ਰਧਾਨ ਹੈ ਉਹ ਜੱਟ ਹੋਣਾ ਚਾਹੀਦਾ ਇਹਨਾਂ ਦੇ ਮੁਤਾਬਕ। ਤੇ ਕਹਿੰਦੇ ਜੇ ਮੈਂ ਜੱਟਾਂ 'ਚ ਹੁੰਦਾ ਤਾਂ ਮੈਂ ਉਸ ਤੋਂ ਵਧੀਆ ਕੈਂਡੀਡੇਟ, ਮੇਰੇ ਤੋਂ ਵਧੀਆ ਕੈਂਡੀਡੇਟ ਨਹੀਂ ਹੋ ਸਕਦਾ ਸੀ। ਦੇਖੋ, ਮੈਂ ਹੁਣ ਜ਼ਿਆਦਾ ਹੁਣ ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲਾਂਗਾ ਤੇ ਉਹਨਾਂ ਨੂੰ ਸ਼ਾਇਦ ਬਹੁਤ ਬੁਰਾ ਲੱਗੂਗਾ, ਕਿਉਂਕਿ
ਨਹੀਂ, ਇਹ ਸਟੇਟਮੈਂਟ ਤੇ ਬਾਇਸ ਜਾਣਨਾ ਵੀ ਚਾਹੁੰਦੇ ਆ। ਉਹ ਕਹਿੰਦੇ ਆ ਕਿ ਮੇਰੇ ਤੋਂ ਚੰਗਾ ਜਦੋਂ ਹੋ ਨਹੀਂ ਸਕਦਾ, ਤੁਸੀਂ ਫਿਰ ਸਵਾਲ ਕਿਵੇਂ ਚੱਕਦੇ?
ਨਹੀਂ, ਹੁਣ ਅਸੀਂ ਇਸ ਬਾਰੇ ਗੱਲ ਕਰ ਲੈਂਦੇ ਹਾਂ ਅੱਗੇ, ਤੁਹਾਨੂੰ ਮੈਂ ਦੱਸੂਗਾ ਕਿ ਇਹ ਕਿੰਨੇ ਕੁ ਵਧੀਆ ਨੇ ਤੇ ਕਿੰਨੇ ਕੁ ਕੌਮ ਪ੍ਰਸਤ ਨੇ ਤੇ ਇਹਨਾਂ ਨੇ ਕੀ ਕੀ ਕੌਮ ਦੇ ਲਈ ਕੀਤਾ ਹੈ, ਤੁਹਾਨੂੰ ਸਾਰਾ ਕੁਝ ਮੈਂ ਦੱਸੂਗਾ। ਮਗਰ ਜਿਹੜੇ ਇਹਨਾਂ ਨੇ ਪਹਿਲੇ ਜਿਹੜੇ ਭਾਪਾਵਾਦ ਜਾਂ ਜਿਹੜਾ ਇਹਨਾਂ ਤੇ ਜੱਟਵਾਦ ਦਾ ਜਿਹੜਾ ਇਹਨਾਂ ਨੇ ਇਲਜ਼ਾਮ ਲਾਇਆ ਨਾ, ਇਹਦੇ ਬਾਰੇ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ, ਦੇਖੋ ਬਹੁਤ ਗਲਤ ਹੈ। ਜਿਹੜੀ ਚੀਜ਼ ਤੋਂ ਸਾਨੂੰ ਸਾਡੇ ਗੁਰੂ ਮਹਾਰਾਜ ਨੇ ਕੱਢਿਆ ਹੋਵੇ, ਉਸ ਚੀਜ਼ ਵਿੱਚ ਹੀ ਤੁਸੀਂ ਹਜੇ ਵੀ ਗ੍ਰਸਤ ਹੋਵੋ ਔਰ ਉਸ post ਤੇ ਲੈ ਕੇ ਤੁਸੀਂ ਰਹੇ ਹੋਵੋ ਜਿੱਥੇ ਤੁਹਾਨੂੰ ਤੁਹਾਡੇ ਜਿਹੜੀ, ਜਿੱਦਾਂ ਤੁਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਤੌਰ ਪ੍ਰਧਾਨ ਰਹੇ ਹੋ, ਇੱਕ ਸਿੱਖ ਇੰਸਟੀਚਿਊਟ ਦਾ ਪ੍ਰਧਾਨ ਇੰਨੀ ਮਾੜੀ, ਇੰਨੀ ਨੀਵੀਂ ਸੋਚ ਰੱਖਦਾ ਹੋਵੇ, ਤੇ ਇਸ ਤੋਂ ਜ਼ਿਆਦਾ ਸਾਡੀ ਤਰਾਸਦੀ ਕੀ ਹੋ ਸਕਦੀ ਹੈ ਕਿ ਉਸ ਬੰਦੇ ਨੇ ਵੀ ਸਾਨੂੰ ਸਾਨੂੰ ਵੰਡ ਕੇ ਰੱਖ ਦਿੱਤਾ। ਉਹਨੇ akalidal ਵਿੱਚ ਸ਼ਮੂਲੀਅਤ ਕਰਕੇ ਪਹਿਲੇ ਤੇ ਇਹੀ ਕੁਐਸਚਨ ਮਾਰਕ ਖੜਾ ਕਰ ਦਿੱਤਾ ਕਿ ਉਹ ਜਥੇਬੰਦੀ ਕਿਹਨਾਂ ਦੀ ਜਥੇਬੰਦੀ ਹੈ, ਉਹਦਾ ਪ੍ਰਧਾਨ ਕੌਣ ਹੋ ਸਕਦਾ। ਜੇ ਇਦਾਂ ਦੀ ਸੋਚ ਹੋਵੇ ਤਾਂ ਫਿਰ ਤਾਂ ਦੇਖੋ, ਅਸੀਂ ਹੁਣ ਇਸ ਵੇਲੇ ਪੰਜਾਬ ਦਾ ਸੀ ਐਮ ਜਿਹੜਾ ਹੈ ਉਹ ਸ਼ਰਾਬੀ ਲਾਇਆ ਹੋਇਆ ਹੈ ਨਾ, ਉਹ ਪਤਿਤ ਲਾਇਆ ਹੋਇਆ। ਤੇ ਚਲੋ ਸਾਡੀ ਬਦਕਿਸਮਤੀ ਹੈ, ਬਦਕਿਸਮਤੀ ਹੈ ਕਿ ਅਸੀਂ ਬੈਟਰ ਨਹੀਂ ਦੇ ਸਕੇ, ਕਿ ਸਾਨੂੰ ਇਦਾਂ ਦੇ ਸਾਡੇ ਲੋਕਾਂ ਵਿੱਚ ਅਸੀਂ ਸਮਝ ਨਹੀਂ ਬਣਾ ਸਕੇ ਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਕਿਹਨਾਂ ਦੀ ਧਰਤੀ ਹੈ ਤੇ ਜਿਹੜਾ ਪੰਜਾਬ ਦਾ ਪ੍ਰਧਾਨ ਹੁੰਦਾ ਹੈ ਜਾਂ ਪੰਜਾਬ ਦਾ ਸੀ ਐਮ ਹੁੰਦਾ, ਉਹਦੀ ਡੈਜ਼ਿਗਨੇਸ਼ਨ ਦੇ ਮੁਤਾਬਕ ਲੋਕ ਕਿਹਨੂੰ ਰੀਪ੍ਰਜੈਂਟ ਕਰਾਉਣਾ ਚਾਹੁੰਦੇ ਆ। ਸਾਡੀ ਬਦਕਿਸਮਤੀ ਹੈ, ਮਗਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਜਾਤਾਂ 'ਚੋਂ ਆਪਣੇ ਪ੍ਰਧਾਨਾਂ ਨੂੰ ਵੇਖਦੇ ਹਾਂ। ਅਸੀਂ ਤਾਂ ਇੱਕ ਪਰਸਨੈਲਿਟੀ 'ਚੋਂ ਦੇਖਦੇ ਹਾਂ, ਉਹ ਵੀ ਪਰਸਨੈਲਿਟੀ ਉਹ ਹੋਣੀ ਚਾਹੀਦੀ ਹੈ ਜਿਹੜੀ ਗੁਰੂ ਦੇ ਦਿੱਤੇ ਹੋਏ ਸਰੂਪ ਨੂੰ ਜਾਂ ਗੁਰੂ ਦੇ ਦਿੱਤੇ ਹੋਏ ਸਿਧਾਂਤ ਨੂੰ ਆਪਣੇ ਜੀਵਨ ਦੇ ਜਾਮੇ 'ਚੋਂ ਦਿਖਾਉਂਦੀ ਹੋਵੇ। ਉਹਦਾ ਕਿਰਦਾਰ ਇੱਦਾਂ ਦਾ ਹੋਣਾ ਚਾਹੀਦਾ ਕਿ ਜਿਹਦੇ 'ਚੋਂ ਸਾਨੂੰ ਲੱਗੇ ਕਿ ਇਸ ਦੇ ਵਿੱਚ, ਇਸ ਦੀ ਜਿਹੜੀ ਸਰਕਾਰ ਦੇ ਵਿੱਚ ਅਸੀਂ ਸੇਫ ਹਾਂ ਤੇ ਸਾਡੇ ਲੋਕ ਜਿਹੜੇ ਨੇ ਉਹਨਾਂ ਦਾ ਭਲਾ ਹੋਊਗਾ। ਮੈਂ ਚਲੋ ਖੈਰ ਇਹ ਗੱਲ ਦੂਸਰੇ ਪਾਸੇ ਚਲੀ ਜਾਊਗੀ, ਮਗਰ ਜਿਹੜੀ ਇਸ ਵੇਲੇ ਇਹਨੇ ਇਹ ਗੱਲ ਕੀਤੀ ਹੈ ਨਾ, ਇਹਦੇ 'ਤੇ ਤਾਂ ਮੈਂ ਬਿਲਕੁਲ ਮਤਲਬ ਇਹ ਕਹਿ ਲਓ ਕਿ ਸਿੱਖਾਂ, ਸਾਰੇ ਸਿੱਖਾਂ ਦਾ ਹੀ ਵਰਜਨ।
ਐਂ ਹੀ ਲੱਗਦਾ ਕਿ ਉਹਨਾਂ ਨੇ ਸਟੈਂਪ ਲਾਤੀ ਕਿ akalidal ਦਾ ਪ੍ਰਧਾਨ ਜੱਟ ਹੀ ਹੋ ਸਕਦਾ।
ਉਹਨਾਂ ਨੇ ਇੱਕ ਹੋਰ ਸਟੈਂਪ ਲਾਈ ਹੈ, ਉਹਨਾਂ ਨੇ ਕਿਹਾ ਹੈ ਕਿ ਤੁਸੀਂ ਸਿੰਘ ਸਭਾਵਾਂ ਵੇਖ ਲਓ ਕਿ ਜਿੰਨੀਆਂ ਵੀ ਸਿੰਘ ਸਭਾਵਾਂ ਨੇ ਉਹਨਾਂ ਦੇ ਵਿੱਚ ਜਿੰਨੇ ਬੰਦਿਆਂ ਦੀ, ਜਿਹਨਾਂ ਦੀ ਜਾਤ ਦੀ ਗਿਣਤੀ ਜ਼ਿਆਦਾ ਹੁੰਦੀ ਹੈ, ਪ੍ਰਧਾਨ ਉਹਨਾਂ ਦਾ ਹੁੰਦਾ।
ਫਿਰ ਤੇ ਲੱਖ ਦੀ ਲਾਹਨਤ ਹੈ ਕਿ ਸਾਡੇ ਤੇ ਸਿਧਾਂਤ ਨਹੀਂ ਹਾਵੀ, ਸਾਡੇ ਤੇ ਗਿਣਤੀਆਂ ਹਾਵੀ ਨੇ, ਤੇ ਤੁਸੀਂ ਗਿਣਤੀਆਂ ਮਿਣਤੀਆਂ ਦੇ ਵਿੱਚ ਸਾਨੂੰ ਪਾ ਕੇ ਸਾਡੀ ਕੌਮ ਦਾ ਜਲੂਸ ਕੱਢ ਕੇ ਰੱਖ ਦਿੱਤਾ। ਤੁਸੀਂ ਉਹ ਲੀਡਰ ਹੋ। ਇਹਨਾਂ ਦੀ ਆਇਡੈਂਟ ਹੁਣ ਜਿੱਦਾਂ ਆਪਾਂ ਇਸ ਬਾਰੇ ਚਰਚਾ ਕਰ ਰਹੇ ਹਾਂ ਤਾਂ ਮੈਂ ਤੁਹਾਨੂੰ ਹੋਰ ਵੀ ਕੁਝ ਇਸ ਬਾਰੇ ਦੱਸ ਦੱਸ ਦਿੰਦਾ ਕਿ ਜਿਹੜੇ ਪਰਮਜੀਤ ਸਿੰਘ ਸਰਨਾ ਨੇ, ਉਹਨਾਂ ਦਾ ਪਾਸਟ ਦੇ ਵਿੱਚ ਕਿੱਦਾਂ ਦਾ ਰੋਲ ਰਿਹਾ। ਇੱਕ ਬੜੀ ਵੱਡੀ ਘਟਨਾ ਰਹੀ ਹੈ ਜਦੋਂ ਰਾਮ ਰਹੀਮ ਨਾਲ ਜੁੜੀ, ਮੈਂ ਤੁਹਾਨੂੰ ਗੱਲ ਦੱਸਦਾ। ਰਾਮ ਰਹੀਮ ਵਾਲੇ ਕਿੱਸੇ ਦੇ ਵਿੱਚ ਨਾ, ਜਦੋਂ ਰਾਮ ਰਹੀਮ ਦੀ ਜਿਹੜੀ ਮਾਫੀ ਵਾਲੀ ਗੱਲ ਤੁਰੀ ਨਾ, ਤਾਂ ਉਦੋਂ ਨਾ ਇੱਕ ਕਮੇਟੀ ਬਣਾਈ ਗਈ। ਉਸ ਕਮੇਟੀ ਵਿੱਚ ਨਾ ਇਹ ਵੀ ਸੀਗੇ, ਸ਼ਾਇਦ ਮੇਰੇ ਖਿਆਲ ਉਸ ਕਮੇਟੀ ਦੇ ਪ੍ਰਧਾਨ ਹੀ ਸੀਗੇ, ਤੇ ਉਹਦੇ 'ਚ ਹੋਰ ਵੀ ਪੰਥਕ ਬੰਦੇ ਵੀ ਸੀਗੇ ਤੇ ਹੋਰ ਇਹਨਾਂ ਦੇ ਮੈਂਬਰ ਤੇ ਕਾਫੀ ਜਣੇ ਸੀਗੇ। ਉਹਦੇ ਕਮੇਟੀ ਦੇ ਵਿੱਚ ਜਦੋਂ ਫੈਸਲਾ ਹੋਣਾ ਸੀਗਾ ਨਾ, ਤੇ ਉਸ ਦਾ ਕਈ ਬੰਦਿਆਂ ਨੇ ਵਿਰੋਧ ਕੀਤਾ, ਕਈਆਂ ਨੇ ਉਹਦੇ ਵਿੱਚ ਕਿਹਾ ਵੀ ਜਸਵੀਰ ਸਿੰਘ ਰੋਡੇ ਵਰਗਿਆਂ ਨੇ ਕਿ ਉਹਨਾਂ ਦੀ ਜਿਹੜੀ ਗੱਲ ਜਿਹੜੀ ਹੈ ਉਹਨੂੰ ਵੀ ਸੁਣਿਆ ਜਾਣਾ ਚਾਹੀਦਾ। ਤੇ ਇਹ ਆਪਣੇ ਆਪ 'ਚ ਇੱਕ ਬੜਾ ਵੱਡਾ ਕੁਐਸਚਨ ਮਾਰਕ ਹੈ ਕਿ ਇੱਦਾਂ ਦੇ ਪੰਥਕ ਬੰਦੇ ਵੀ ਏਡੀ ਵੱਡੀ ਗੱਲ ਕਹਿ ਦੇਣ। ਚਲੋ ਖੈਰ, ਇਹ ਗੱਲ ਦੂਸਰੇ ਵਿਸ਼ੇ 'ਚ ਨਾ ਜਾਵੇ। ਜਦੋਂ ਇੰਨਾ ਕੁਝ ਹੋਇਆ, ਉਸ ਤੋਂ ਬਾਅਦ ਨਾ ਇੱਕ ਪੰਜਾਬ 'ਚ ਮਾਰਚ ਕੱਢਣ ਦੀ ਗੱਲ ਸੀਗੀ ਕਿ ਪੰਜਾਬ 'ਚ ਮਾਲਵੇ ਦੀ ਧਰਤੀ 'ਤੇ ਮਾਰਚ ਕੱਢਣਾ, ਜਿੱਥੇ ਰਾਮ ਰਹੀਮ ਦਾ ਪ੍ਰਭਾਵ ਥੋੜ੍ਹਾ ਜ਼ਿਆਦਾ ਮੰਨਿਆ ਜਾਂਦਾ ਕਿ ਉਸ ਧਰਤੀ 'ਤੇ ਆਪਾਂ ਮਾਰਚ ਕੱਢਣਾ ਹੈਗਾ। ਉਹ ਮਾਰਚ ਕੱਢਿਆ ਵੀ ਗਿਆ। ਉਸ ਮਾਰਚ ਤੋਂ ਇਹ ਬੰਦਾ ਭਗੌੜਾ ਰਿਹਾ ਜੀ। ਪਰਮਜੀਤ ਸਿੰਘ ਸਰਨਾ ਉਸ ਮਾਰਚ ਦੇ ਵਿੱਚ ਸ਼ਾਮਲ ਨਹੀਂ ਹੋਇਆ, ਤੇ ਕਿਉਂਕਿ ਇਹਨੂੰ ਉੱਥੋਂ ਘੂਰੀ ਵੱਟ ਦਿੱਤੀ ਗਈ।
ਨਹੀਂ, ਮੈਂ ਉਹੀ ਪੁੱਛਣਾ ਚਾਹੁੰਦਾ, ਸ਼ਾਮਿਲ ਨਹੀਂ ਹੋਇਆ ਜਾਂ ਭਗੌੜਾ ਰਿਹਾ, ਇਹ ਦੋ ਲਹਿਦਾ ਚੀਜ਼ਾਂ ਨੇ। ਰਿਹਾ ਹੋਇਆ ਕੀ ਹੈ?
ਦੇਖੋ ਨਾ, ਜਦੋਂ ਤੁਸੀਂ ਉਸ ਕਮੇਟੀ ਦੇ ਮੈਂਬਰ ਹੋ, ਉਸ ਸਾਰੀ ਪ੍ਰੋਸੈਸ ਦਾ ਤੁਸੀਂ ਪਾਰਟ ਹੋ, ਤੇ ਤੁਸੀਂ ਉਸ 'ਚ ਸ਼ਾਮਲ ਨਾ ਹੋਵੋ, ਦੋਨੋਂ ਚੀਜ਼ਾਂ ਸਾਬਤ ਹੁੰਦੀਆਂ ਨਾ। ਇੱਕ ਤਾਂ ਤੁਸੀਂ ਉਸ ਚੀਜ਼ 'ਚ ਸ਼ਾਮਲ ਨਹੀਂ ਹੈ, ਤੁਸੀਂ ਭਗੌੜੇ ਵੀ ਹੋਏ। ਦੂਜ ਕਾਰਨ ਇਹੀ ਹੈ ਕਿ ਉਹਨਾਂ ਨੂੰ ਦਿੱਲੀਓਂ ਘੂਰੀ ਵੱਟੀ ਗਈ।
ਕਾਰਨ ਕੀ ਰਿਹਾ? ਅੱਛਾ,
ਇਹਨਾਂ ਨੂੰ ਦਿੱਲੀਓਂ, ਇਹ ਉਸ ਵੇਲੇ ਜਿਨ੍ਹਾਂ ਦੇ ਨਾਲ ਤੁਰਦੇ ਸੀਗੇ ਨਾ, ਮੈਂ ਤੁਹਾਨੂੰ ਦੱਸਿਆ ਕਿ ਇਹ ਕਾਂਗਰਸ ਨੇ ਵੀ ਉਸ ਵੇਲੇ ਕੋਈ ਬਹੁਤਾ ਵਧੀਆ ਮਤਲਬ ਸਾਡੇ ਨਾਲ ਬਿਹੇਵ ਨਹੀਂ ਕੀਤਾ। ਸਾਰੇ ਇੱਕੋ ਥਾਲੀ ਦੇ ਚੱਟੇ ਪੱਟੇ ਹੈਗੇ ਆ। ਪ੍ਰੋਬਲਮ ਕੀ ਹੁੰਦੀ ਹੈ, ਜਿਹੜੇ ਲੀਡਰ ਹੁੰਦੇ ਆ ਇਹ ਸਾਡੇ ਸਾਡੇ ਸੈਂਟੀਮੈਂਟ ਨੂੰ ਯੂਜ਼ ਕਰਦੇ ਆ। ਜਿੱਦਾਂ ਹੁਣ ਇਹਨੇ ਅਗਰ ਜਾਤੀਵਾਦ ਦੀ ਵੀ ਗੱਲ ਕੀਤੀ, ਇਹਨੇ ਜਾਤੀਵਾਦ ਦੇ ਨਾਮ ਦੇ ਉੱਤੇ ਇੱਕ ਸੈਂਟੀਮੈਂਟ ਯੂਜ਼ ਕੀਤਾ। ਇਹਨੇ ਇੱਕ ਲਹਿਦਾ ਵਰਗ ਨੂੰ ਲੈ ਕੇ ਆਪਣੇ ਨਾਲ ਜੋੜ ਲਿਆ ਤੇ ਇੱਕ ਇੱਕ ਵਰਗ ਨੂੰ ਆਪਣੇ ਨਾਲ ਤੋੜ ਵੀ ਦਿੱਤਾ। ਮੈਂ ਇਸ ਚੀਜ਼ ਦੇ ਇਸ ਕਰਕੇ ਵੀ ਖਿਲਾਫ ਹੈ ਕਿਉਂਕਿ ਸਾਡਾ ਗੁਰੂ ਇਸ ਚੀਜ਼ ਦੇ ਖਿਲਾਫ ਹੈ। ਸਾਡੇ ਗੁਰੂ ਮਹਾਰਾਜ ਦੇ ਮੁਤਾਬਕ ਇਹ ਗੱਲ ਦਰੁਸਤ ਨਹੀਂ ਹੈਗੀ। ਸਾਨੂੰ ਜਾਤੀਵਾਦ ਦੇ ਪ੍ਰਭਾਵ ਚੋਂ ਨਿਕਲ ਕੇ ਸਿਰਫ ਤੇ ਸਿਰਫ ਰਹਿਣੀ ਬਹਿਣੀ ਵਾਲਾ ਸਿੱਖ ਨੂੰ ਹੀ ਆਪਣਾ ਆਗੂ ਜਾਂ ਆਪਣਾ ਮਾਰਗਦਰਸ਼ਕ ਮੰਨਣਾ ਚਾਹੀਦਾ। ਉਹ ਚੀਜ਼ਾਂ ਤੋਂ ਇਹ ਕਿੱਥੇ ਕੋਹਾਂ ਦੂਰ ਨੇ। ਅੱਗੇ ਤੋਂ ਅੱਗੇ ਗੱਲ ਇੰਨੀ ਜ਼ਿਆਦਾ ਮਤਲਬ ਸੁੱਟ ਦਿੱਤੀ ਇਹਨਾਂ ਨੇ ਕਿ ਇਹ ਪਬਲਿਕ ਡਿਬੇਟ ਦਾ ਪਾਰਟ ਬਣ ਗਏ ਆ। ਹੁਣ ਪ੍ਰੋਬਲਮ ਕੀ ਆਉਂਦੀ ਹੈ, ਤੁਸੀਂ ਸਮਝਣਾ ਪ੍ਰੋਬਲਮ ਨੂੰ ਕਿ ਇਹਨਾਂ ਨਾਲ ਜੁੜੇ ਲੋਕ ਵੀ ਇੱਦਾਂ ਦੀਆਂ ਗੱਲਾਂ ਕਰਨ ਲੱਗ ਪੈਂਦੇ ਆ। ਮੈਂ ਤੁਹਾਨੂੰ ਜਲੰਧਰ ਦੇ ਇੱਕ ਕਿੱਸੇ ਦੀ ਗੱਲ ਕਰਦਾ। ਜਲੰਧਰ ਦੇ ਸਿੰਘ ਸਭਾਵਾਂ ਦਾ ਇੱਕ ਪ੍ਰਧਾਨ ਹੈ ਜਗਜੀਤ ਸਿੰਘ ਗਾਬਾ। ਉਹਨੇ ਇੱਕ ਇੱਥੇ ਪ੍ਰੋਗਰਾਮ ਕੀਤਾ, ਮੈਨੂੰ ਪ੍ਰੋਗਰਾਮ ਜਿੱਥੇ ਯਾਦ ਹੋਵੇ ਸ਼ਾਇਦ ਪੰਜਾ ਸਾਹਿਬ ਦਾ ਪ੍ਰੋਗਰਾਮ ਬਣਾਇਆ ਸੀ ਜਾਂ ਕੋਈ ਇੱਦਾਂ ਦਾ ਪ੍ਰੋਗਰਾਮ ਸੀਗਾ। ਉਸ ਪ੍ਰੋਗਰਾਮ ਦੀ ਵਰ੍ਹੇਗੰਢ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਕਿ ਮਾਸਟਰ ਤਾਰਾ ਸਿੰਘ ਦੀ ਅਸਲ 'ਚ ਉਹ ਸੋਭਾ ਕਰ ਰਹੇ ਸੀਗੇ। ਮਾਸਟਰ ਤਾਰਾ ਸਿੰਘ ਚਲੋ ਸਾਡੇ ਸਿੱਖ ਲੀਡਰ ਵੀ ਰਹੇ ਨੇ ਅਤੇ ਉਹਨਾਂ ਕੋਲੋਂ ਚੰਗੇ ਜਾਂ ਮਾੜੇ ਦੋਨਾਂ ਤਰ੍ਹਾਂ ਦੇ ਕੋਈ ਕੰਮ ਹੋਏ ਆ, ਅਤੇ ਜਿਨ੍ਹਾਂ ਬਾਬਤ ਉਹਨਾਂ ਨੇ ਉਹਨਾਂ ਦੀ ਭਾਵਨਾ ਮਾਸਟਰ ਤਾਰਾ ਸਿੰਘ ਪ੍ਰਤੀ ਥੋੜ੍ਹੀ ਜ਼ਿਆਦਾ ਸੀਗੀ।
ਤੇ ਉਹਨਾਂ ਨੇ ਕਿਹਾ ਕਿ ਮਾਸਟਰ ਤਾਰਾ ਸਿੰਘ ਇਸ ਕਰਕੇ ਕੌਮ ਦਾ ਵਾਹਦ ਲੀਡਰ ਨਹੀਂ ਬਣ ਸਕਿਆ ਕਿਉਂਕਿ ਉਹ ਪਾਪਾ ਸੀਗਾ। ਜਦੋਂ ਸਾਡੇ ਗੁਰਦੁਆਰਿਆਂ ਤੋਂ ਹੀ ਇੱਦਾਂ ਦੀ ਗੱਲਾਂ ਹੋਣ ਲੱਗ ਪੈਣ, ਸਾਡੇ ਧਾਰਮਿਕ ਲੀਡਰ, ਸਾਡੇ ਸਿੰਘ ਸਭਾਵਾਂ ਦੇ ਪ੍ਰਧਾਨ ਜਦੋਂ ਇੱਦਾਂ ਦੀਆਂ ਗੱਲਾਂ ਰਿਲੇਟ ਕਰਨ ਤੇ ਸਾਹਮਣੇ ਬੈਠੀ ਸੰਗਤ 'ਤੇ ਕੀ ਪ੍ਰਭਾਵ ਪੈਂਦਾ? ਅਸੀਂ ਲੋਕ ਕੀ ਇਸ ਇਸ ਤਰੀਕੇ ਨਾਲ ਆਪਣੇ ਆਪ ਨੂੰ ਕੈਟਾਗਰਾਈਜ਼ ਕਰ ਲਈਏ ਕਿ ਅੱਗੇ ਜਾ ਕੇ ਸਾਡੀ ਕੌਮ ਨਾਲ ਮਤਲਬ ਬਹੁਤ ਵਧੀਆ ਹੋਣ ਲੱਗਾ, ਜੋ ਪਹਿਲੇ ਸਾਡੇ ਨਾਲ ਹੋਇਆ ਉਹ ਅਸੀਂ ਭੁੱਲ ਜਾਈਏ? ਇਹ ਚੀਜ਼ਾਂ ਨਾ ਇਹ ਸਾਰੇ ਵਰਗ ਦੇ ਵਿੱਚੋਂ ਆਪਾਂ ਕੱਢਣਾ ਚਾਹੁੰਦੇ ਹਾਂ। ਅਸੀਂ ਇੱਦਾਂ ਦੀ ਨਵੀਂ ਲੀਡਰਸ਼ਿਪ ਪੈਦਾ ਕਰਨਾ ਚਾਹੁੰਦੇ ਹਾਂ ਜਿਹਨੂੰ ਜੋ ਇਹ ਪੁਰਾਣੇ ਬੰਦੇ ਜਿਸ ਤਰੀਕੇ ਨਾਲ ਚੀਜ਼ਾਂ ਨੂੰ ਰਿਲੇਟ ਕਰਕੇ ਜਾਂ ਜਿਸ ਤਰੀਕੇ ਨਾਲ ਚੀਜ਼ਾਂ ਨੂੰ ਸੋਚਦੇ ਆ, ਉਹ ਤੋਂ ਉਹਨਾਂ ਨੂੰ ਅਲੱਗਾ ਕਰਕੇ ਸਿੱਖੀ ਸਿਧਾਂਤਾਂ ਦੇ ਮੁਤਾਬਕ ਚੀਜ਼ਾਂ ਨੂੰ ਅਸੀਂ ਦੇਖੀਏ, ਨਾ ਕਿ ਜਿਸ ਤਰੀਕੇ ਨਾਲ ਸਾਡੇ ਇਹ ਲੀਡਰ ਜਿਹੜੇ ਅਖੌਤੀ ਲੀਡਰ ਨੇ, ਜਿਹੜੇ ਆਪਣੀਆਂ ਇਹਨਾਂ ਚੀਜ਼ਾਂ ਨੂੰ ਸਾਡੇ ਤੋਂ ਥੋਪਦੇ ਨੇ, ਇਹਨਾਂ ਤੋਂ ਕਿਤੇ ਨਾ ਕਿਤੇ ਆਪਣੀ ਨੌਜਵਾਨੀ ਨੂੰ ਬਚਾ ਲਈਏ, ਸਾਡੀ ਇਹੀ ਜ਼ਰੂਰਤ ਹੈ।
ਅੱਛਾ ਭਾਈ ਸਾਹਿਬ, ਸਰਨਾ ਸਾਹਿਬ ਦੇ ਬਾਰੇ ਇੱਕ ਹੋਰ ਗੱਲ ਹੈਗੀ ਹੈ। ਸੁਖਬੀਰ ਸਿੰਘ ਬਾਦਲ ਦੀ ਮਾਫੀ ਦਾ ਜ਼ਿਕਰ ਹੋ ਰਿਹਾ ਸੀਗਾ ਔਰ ਉੱਥੇ ਤਰਕ ਦੇ ਦਿੱਤਾ ਗਿਆ ਕਿ ਜੇ ਸਾਡੇ ਗੁਰੂ ਸਾਹਿਬ ਮਹਾਂ ਸਿੰਘ ਨੂੰ, ਜਿਨ੍ਹਾਂ ਨੇ ਬੇਦਾਵਾ ਦਿੱਤਾ ਸੀ, ਉਹਨਾਂ ਨੂੰ ਮਾਫ ਕਰ ਸਕਦੇ ਆ ਤੇ ਅਸੀਂ ਕਿਸੇ ਨੂੰ ਵੀ ਮਾਫ ਕਰ ਸਕਦੇ ਹਾਂ।
ਦੇਖੋ, ਇਹ ਤਾਂ ਬਹੁਤ ਘਟੀਆ ਗੱਲ ਕੀਤੀ ਉਹਨਾਂ ਨੇ ਕਿ ਜਦੋਂ ਉਹਨਾਂ ਨੇ ਆਪਣੀ ਬਾਦਲ ਦੀ ਤੁਲਨਾ ਜਿਹੜੀ ਹੈਗੀ ਹੈ ਇੱਕ ਮਹਾਂ ਸਿੰਘ ਦੇ ਨਾਲ ਕਰਕੇ ਉਹਨੂੰ ਵੀ ਮਾਫੀ ਦੇਣ ਦਾ ਉੱਥੇ ਸਰਟੀਫਿਕੇਟ ਜਾਰੀ ਕਰ ਦਿੱਤਾ। ਇਹ ਦੇਖੋ, ਹੁਣ ਮੈਂ ਹੁਣ ਇਸ 'ਤੇ ਬੋਲਾਂ ਨਾ ਨਾ ਮਤਲਬ ਕਈਆਂ ਨੂੰ ਲੱਗੂਗਾ ਕਿ ਮੈਂ ਸੱਭਿਅਕ ਲੈਂਗੁਏਜ 'ਚ ਨਹੀਂ ਬੋਲਿਆ, ਮਗਰ ਸਮੱਸਿਆ ਹੋ ਜਾਂਦੀ ਸਾਡੇ ਲਈ ਵੀ, ਕਿਉਂਕਿ ਜਦੋਂ ਸਾਨੂੰ ਮਜਬੂਰ ਕੀਤਾ ਜਾਂਦਾ ਇਹੋ ਜਿਹੇ ਬੰਦਿਆਂ ਵੱਲੋਂ ਕਿ ਜਿਨ੍ਹਾਂ ਨਾਲ ਉਹ ਤੁਲਨਾ ਕਰ ਰਹੇ ਹੈ, ਉਹਨਾਂ ਦੇ ਉਹਨਾਂ ਨੇ ਕਿਹੜੀਆਂ ਬੇਅਦਬੀਆਂ ਕੀਤੀਆਂ ਨੇ, ਜਿਨ੍ਹਾਂ ਨੇ ਬਦਾਵਾ ਦਿੱਤਾ, ਬਦਾਵਾ ਉਹਨਾਂ ਦਾ ਪਾੜਿਆ, ਉਹਨਾਂ ਨੇ ਬਾਅਦ ਵਿੱਚ ਆ ਕੇ ਗੁਰੂ ਮਹਾਰਾਜ ਦੇ ਨਾਲ ਜੰਗ ਲੜੀ, ਇਹਨਾਂ ਨੇ ਕਿਹੜੀਆਂ ਜੰਗਾਂ ਲੜੀਆਂ ਨੇ, ਇਹਨਾਂ ਨੇ ਕੌਮ ਦੇ ਨਾਲ ਕੀ ਕੀਤਾ? ਜੇ ਇਹਨਾਂ ਨੂੰ ਸਿਰਫ ਬਾਦਲ ਤੋਂ ਇਲਾਵਾ ਹੋਰ ਕੋਈ ਲੀਡਰ ਕੌਮ ਦਾ ਦਿਖਦਾ ਨਹੀਂ ਹੈ ਤੇ ਇਹਨਾਂ ਦੀ ਸਮੱਸਿਆ। ਪਰਮਜੀਤ ਸਿੰਘ ਸਰਨਾ ਕਿਉਂਕਿ ਆਪ ਉੱਦਾਂ ਦੇ ਮਾੜੇ ਕਿਰਦਾਰ ਤੋਂ ਜਾਂ ਇੰਨੇ ਮਾੜੇ ਇਲਜ਼ਾਮਾਂ ਦੇ ਨਾਲ ਜ਼ਿੰਦਗੀ ਕੱਟ ਚੁੱਕੇ ਆ ਹੁਣ, ਕਿਉਂਕਿ ਜਦੋਂ ਇਹਨਾਂ ਕੋਲ ਪ੍ਰਧਾਨਗੀਆਂ ਹੁੰਦੀਆਂ ਸੀਗੀਆਂ, ਇਹਨਾਂ 'ਤੇ ਕਿਹੜੇ ਕਿਹੜੇ ਇਲਜ਼ਾਮ, ਵੱਡੇ ਵੱਡੇ ਕਰਪਸ਼ਨ ਦੇ ਇਲਜ਼ਾਮ ਨੇ ਇਹਨਾਂ 'ਤੇ। ਉਸ ਚੀਜ਼ ਤੋਂ ਇਹ ਕਿੱਦਾਂ ਫਰਕ ਹੋਏ, ਕਿੱਦਾਂ ਬਚੇ, ਉਹ ਸਾਰਾ ਕੁਝ ਸਾਰੀ ਦੁਨੀਆ ਜਾਣਦੀ ਹੈ। ਹੁਣ ਜਿਹੜੇ ਇਲਜ਼ਾਮ ਇਹ ਦੂਜਿਆਂ 'ਤੇ ਲਾਉਂਦੇ, ਉਹ ਕਦੀ ਇਹਨਾਂ 'ਤੇ ਵੀ ਰਹੇ ਨੇ। ਸੋ ਜਿਹੜੀਆਂ ਹੁਣ ਇਹਨਾਂ ਨੇ ਮਹਾਂ ਸਿੰਘ ਦੇ ਨਾਲ ਤੁਲਨਾ ਕਰਕੇ ਬਾਦਲ ਨੂੰ ਫਰਕ ਕਰਨ ਦੀ ਗੱਲ ਕੀਤੀ ਹੈ ਨਾ, ਇਸ ਦੇ ਨਾਲ ਕੌਮ ਬਿਲਕੁਲ ਅਸਹਿਮਤ ਹੈਗੀ ਹੈ। ਇਹ ਚੀਜ਼ ਕਦੀ ਵੀ ਬਰਦਾਸ਼ਤ ਨਹੀਂ ਕੀਤੀ ਜਾਊਗੀ ਕਿ ਸਾਡੇ ਗੁਰੂ ਮਹਾਰਾਜ ਦੇ ਸਮੇਂ ਤੋਂ ਜਿਹੜੀਆਂ ਚੀਜ਼ਾਂ ਉਹਨਾਂ ਨਾਲ ਜੁੜੀਆਂ, ਜਿਨ੍ਹਾਂ ਨਾਲ ਰਿਲੇਟ ਕਰਕੇ ਆਪਣੇ ਬਾਦਲ ਨੂੰ ਫਰਕ ਕਰਨਾ ਚਾਹੁੰਦੇ ਆ, ਇਸ ਚੀਜ਼ ਦੇ ਮਾਇਨੇ ਬਹੁਤ ਗਲਤ ਨਿਕਲਦੇ ਆ। ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦਿੰਦਾ। ਜੇ ਇਸ ਦੀ ਸਟੇਟਮੈਂਟ ਮੈਂ ਸੁਣੀ ਉਹ ਵਾਲੀ, ਉਸ ਦੇ ਵਿੱਚ ਇਹ ਕਹਿੰਦਾ ਹੈ ਕਿ ਜੇ ਇਸ ਤੋਂ ਅਗਲੀ ਗੱਲ ਕਰਦਾ, ਕਹਿੰਦਾ ਜੇ ਸਿੱਖ ਗੁਰੂ ਮਹਾਰਾਜ ਦੇ ਸਿੱਖ ਹਾਂ ਅਸੀਂ, ਫਿਰ ਅਸੀਂ ਵੀ ਮਾਫ ਕਰ ਸਕਦੇ ਹਾਂ, ਫਿਰ ਤਾਂ ਰਾਮ ਰਹੀਮ ਨੂੰ ਮਾਫੀ ਦੇਤੀ, ਠੀਕ ਹੋ ਗਿਆ, ਨਿਬੜ ਗਈ ਗੱਲ, ਫਿਰ ਕਾਹਦੀ ਗੱਲੋਂ ਆਪਾਂ ਕਲੇਸ਼ ਪਾਇਆ ਹੋਇਆ।
ਇਸ ਤਰੀਕੇ ਨਾਲ ਜੇ ਤੁਸੀਂ ਇਹ ਲੀਡਰ ਸੋਚਦੇ ਹੋ ਨਾ, ਕੌਮ ਇਸ ਤਰੀਕੇ ਨਾਲ ਨਹੀਂ ਸੋਚਦੀ ਹੈਗੀ ਹੈ। ਤੁਸੀਂ ਤਾਂ ਸਾਡੇ ਸਿਰ ਸੁਆਹ ਪਾਈ ਸਾਰੇ ਲੀਡਰਾਂ ਨੇ ਇਕੱਠੇ ਹੋ ਕੇ। ਤੁਹਾਡੇ ਕਰਕੇ ਤੇ ਸਾਡੇ ਇੰਸਟੀਟਿਊਟਾਂ ਦੇ ਉੱਤੇ ਸਾਨੂੰ, ਸਾਡੇ ਤਖਤਾਂ ਦੇ ਉੱਤੇ, ਸਾਡੇ ਸੰਸਥਾਵਾਂ ਦੇ ਉੱਤੇ ਸਾਨੂੰ ਉਂਗਲੀ ਚੁੱਕਣੀ ਪੈਂਦੀ ਹੈ, ਕਿਉਂਕਿ ਤੁਹਾਡੇ ਬਿਠਾਏ ਬੰਦੇ ਉੱਥੋਂ ਗਲਤ ਫੈਸਲੇ ਕਰਦੇ ਆ। ਇੰਨੇ ਗਲਤ ਫੈਸਲੇ ਹੋਏ ਆ ਕਿ ਜਿਹੜਾ ਇਹੋ ਜਿਹਾ ਲੀਡਰ ਲਾਣਾ ਬਾਣਾ ਬਣਿਆ ਨਾ, ਇਹ ਲਾਣੇ ਬਾਣੇ ਨੇ ਕੌਮ ਦਾ ਘਾਣ ਹੀ ਕੀਤਾ। ਕੌਮ ਦੇ ਇਸ ਵੇਲੇ ਦਸ਼ਾ ਇਦਾਂ ਦੀ ਹੈਗੀ ਹੈ। ਦੇਖੋ, ਸਾਡੀ ਇੱਥੋਂ ਦੀ ਜਿਹੜੀ ਨੌਜਵਾਨੀ ਹੈ, ਉਹ ਆਪਣਾ ਪੰਜਾਬ ਦੀ ਧਰਤੀ ਨੂੰ ਛੱਡ ਕੇ ਪਲਾਇਨ ਹੋ ਗਈ ਸਾਰੀ। ਜਿਹੜੇ ਲੋਕਾਂ ਦੇ ਵਿੱਚ ਧਾਰਮਿਕ ਭਾਵਨਾਵਾਂ ਹੋਣੀਆਂ ਚਾਹੀਦੀਆਂ ਸੀਗੀਆਂ, ਉਹ ਸਾਰੀਆਂ ਉਹਨਾਂ ਦੇ ਵਿੱਚ ਉਸ ਤਰੀਕੇ ਦੀ ਨਹੀਂ ਹੈਗੀ ਜਿੱਦਾਂ ਉਹਨਾਂ ਦੇ ਪਿਛਲੇ ਪੁਰਖਿਆਂ ਦੇ ਵਿੱਚ ਰਹੀਆਂ ਨੇ। ਜਿਹੜੇ ਸਾਡੇ ਵਰਗੇ ਥੋੜ੍ਹੇ ਬਹੁਤੇ ਬੰਦੇ ਵੀ ਨੇ, ਉਹ ਇਹਨਾਂ ਨੂੰ ਵੈਸੇ ਹੀ ਨਹੀਂ ਬਰਦਾਸ਼ਤ ਹੈਗੇ। ਉਹ ਉਹਨਾਂ ਉਹਨਾਂ ਨੂੰ ਲੱਗਦਾ ਹੈ ਕਿ ਇਹ ਪਹਿਲੇ ਆਪਣੀ ਜਾਤ ਦੱਸੇ, ਫਿਰ ਦੇਖਾਂਗੇ ਇਹਨੂੰ ਕਿਹੜਾ ਅਹੁਦਾ ਦੇਣਾ। ਜਿਸ ਹਿਸਾਬ ਨਾਲ ਤੁਹਾਡੇ ਸਾਹਮਣੇ ਹੁਣ ਇਹਨੇ ਗੱਲ ਕੀਤੀ ਹੈ। ਸੋ ਅਸੀਂ ਤਾਂ ਇਹਨਾਂ ਚੀਜ਼ਾਂ ਦੇ ਪ੍ਰਭਾਵ 'ਚੋਂ ਲੋਕਾਂ ਨੂੰ ਕੱਢਣਾ ਚਾਹੁੰਦੇ ਹਾਂ, ਤੇ ਜਿਹੜੀ ਇਹਨੇ ਗੱਲ ਕੀਤੀ ਹੈ ਮਹਾਨ ਨਿੰਦਣਯੋਗ ਹੈ। ਮਹਾਂ ਸਿੰਘ ਜੀ ਨਾਲ ਤੁਲਨਾ ਕਰਨੀ ਜਾਂ ਹੋਰ ਕਿਸੇ ਵੀ ਐਸੇ ਇਤਿਹਾਸਕ ਤੱਥ ਨੂੰ ਯੂਜ਼ ਕਰਕੇ ਬਾਦਲ ਨੂੰ ਫਲ ਕਰਨਾ, ਜਿਹੜੇ ਬਾਦਲ ਨੇ ਗੁਨਾਹ ਕੀਤੇ ਆ ਉਹਦੀਆਂ ਸਜ਼ਾਵਾਂ ਤੁਹਾਨੂੰ ਧੁਰ ਦਰਗਾਹੋਂ ਵੀ ਜੇ ਮਾਫ ਹੋ ਜਾਣ ਤੇ ਬੜੀ ਵੱਡੀ ਗੱਲ ਹੈ। ਅਸੀਂ ਕੌਣ ਹੁੰਦੇ ਆ ਉਹਨੂੰ ਮਾਫ ਕਰਨ ਵਾਲੇ? ਜਿਹੜੀਆਂ ਦੇਖੋ ਸਾਡੇ ਵਿੱਚ ਵੀ ਸਾਡੀਆਂ ਵੀ ਮਜਬੂਰੀਆਂ ਨੇ ਨਾ, ਜਿੱਡੇ ਵੱਡੇ ਵੱਡੇ ਗੁਨਾਹ ਹੋਏ ਨੇ ਉਹਦੇ 'ਚ ਜੇ ਸਾਨੂੰ ਉਹ ਬੰਦਾ ਸੌਂਪ ਦਿੱਤਾ ਜਾਵੇ, ਅਸੀਂ ਤਾਂ ਆਪਣੇ ਹਿਸਾਬ ਨਾਲ ਫੈਸਲੇ ਕਰੀਏ। ਮਜਬੂਰੀ ਹੈ ਸਾਡੀ, ਸਾਡਾ ਵੀ ਇੱਕ ਕਾਇਦਾ ਕਾਨੂੰਨ ਹੈ, ਪ੍ਰੋਸੈਸ ਹੈ, ਉਹਦੇ ਵਿੱਚ ਹੀ ਉਸ ਚੀਜ਼ ਨੂੰ ਲੰਘਣਾ ਪੈਣਾ, ਸਾਨੂੰ ਵੀ ਲੰਘਣਾ ਪੈਣਾ, ਉਹਨੂੰ ਵੀ ਲੰਘਣਾ ਪੈਣਾ। ਹੁਣ ਇਹ ਹੈ ਕਿ ਉਹਨੂੰ ਬਣਦੀ ਸਜ਼ਾਵਾਂ ਮਿਲ ਜਾਣ ਤੇ ਸਾਡੀ ਕੌਮ ਦਾ ਉਹ ਤੋਂ ਛੁਟਕਾਰਾ ਹੋ ਜਾਵੇ।
ਅੱਛਾ, ਸਰਨਾ ਸਾਹਿਬ ਨੇ ਇੱਕ ਗੱਲ ਹੋਰ, ਤੁਸੀਂ ਕਹਿਣਾ ਸਰਨਾ ਸਾਹਿਬ ਦੀ ਗੱਲ ਬਾਰ-ਬਾਰ ਕਰਦਾ ਮੈਂ, ਪਰ ਉਹਨਾਂ ਨੇ ਇੱਕ ਗੱਲ ਹੋਰ ਕਹੀ ਆ। ਉਹ ਕਹਿੰਦੇ ਕਿ ਮੇਰੇ ਉੱਤੇ ਕੋਈ ਵੀ ਇਦਾਂ ਦਾ ਆਰੋਪ ਨਹੀਂ ਹੈਗਾ, ਮੈਂ ਆਰੋਪ ਦੇ ਮੁਕਤ ਹਾਂ, ਜੇ ਕਿਸੇ ਕੋਲ ਹੈਗਾ ਤਾਂ ਦੱਸ ਦੇਵੇ। ਕਹਿੰਦੇ
ਦੇਖੋ ਜੀ, ਆਰੋਪ ਤਾਂ ਇਸ ਤੋਂ ਵੱਡਾ ਕੀ ਹੋ ਸਕਦਾ ਹੈ ਕਿ ਰਾਮ ਰਹੀਮ ਵਾਲੇ ਕਿੱਸੇ 'ਚ ਵੀ ਮੈਂ ਤੁਹਾਨੂੰ ਦੱਸ ਦਿੱਤੀ ਹੈ ਕਿ ਉਹਨਾਂ ਦਾ ਕੀ ਰੋਲ ਰਿਹਾ। ਤੇ ਜੇ ਨਹੀਂ ਭੱਜੇ ਉਹਨਾਂ ਮੋਰਚਿਆਂ 'ਚੋਂ ਤੇ ਦੱਸ ਦੇਣ, ਜੇ ਮੋਰਚਿਆਂ 'ਚੋਂ ਭੱਜੇ ਆਪਣੀ ਆਪਣੀ ਵਜ੍ਹਾ ਦੱਸ ਦੇਣ। ਜੇ ਹੁਣ ਮੰਨਦੇ ਆ ਕਿ ਇਹ ਗਲਤ ਸੀਗੇ, ਫਿਰ ਆਪ ਆ ਕੇ ਕੌਮ ਦੇ ਮੂਹਰੇ ਪੇਸ਼ ਹੋ ਜਾਣ, ਫਿਰ ਅਸੀਂ ਬਣਦੀ ਸਜ਼ਾ ਇਹਨਾਂ ਨੂੰ ਵੀ ਲਾ ਦਾਂਗੇ।
ਇਹਨਾਂ ਨੂੰ ਬਣਦੀ ਹੈ,
ਬਿਲਕੁਲ ਬਣਦੀ ਹੈ ਜੀ। ਸਾਡੀ ਨਿਗਾਹ 'ਚ ਤੇ ਇਹਨਾਂ ਨੇ ਬੜੇ ਵੱਡੇ ਵੱਡੇ ਗੁਨਾਹ ਕੀਤੇ ਜਦੋਂ ਇਹ ਤਾਕਤ 'ਚ ਸੀਗੇ। ਇਹਨਾਂ ਨੇ ਵੀ ਬੜਾ ਕੁਝ ਇੱਦਾਂ ਦਾ ਕੀਤਾ। ਇੰਦਰਾ ਗਾਂਧੀ ਦੇ ਉੱਥੇ ਜਿਹੜੇ ਬਰਸੀਆਂ ਬਣਦੀਆਂ ਨੇ, ਉੱਥੇ ਜਾਂਦੇ ਰਹੇ ਨੇ ਬੰਦੇ। ਇਹ ਕਿੱਦਾਂ ਭੱਜ ਸਕਦੇ ਆਪਣੀਆਂ ਗੱਲਾਂ ਤੋਂ?
ਅੱਛਾ ਭਾਈ ਸਾਹਿਬ, ਇੱਕ ਹੋਰ ਗੱਲ ਉਹਨਾਂ ਨੇ ਬੋਲੀ ਆ, ਉਹਦੇ ਵਿੱਚ ਬੀਜੇਪੀ ਦਾ ਜ਼ਿਕਰ ਹੈ। ਬੀਜੇਪੀ ਦੇ ਬਾਰੇ ਗੱਲਬਾਤ ਕੀਤੀ ਵੀ ਗਈ ਔਰ ਉਹਨਾਂ ਦਾ ਜਵਾਬ ਆਇਆ ਕਿ ਬੀਜੇਪੀ ਨੇ ਤਾਂ ਆਲਰੇਡੀ ਸਾਡੇ ਸਿੱਖ ਸੰਸਥਾਵਾਂ ਦੇ ਉੱਤੇ ਕਬਜ਼ਾ ਕੀਤਾ ਹੋਇਆ। ਪਟਨਾ ਸਾਹਿਬ ਦਾ ਜ਼ਿਕਰ ਕਰ ਦਿੱਤਾ ਉਹਨਾਂ ਨੇ, ਉਹਨਾਂ ਨੇ ਦਿੱਲੀ ਕਮੇਟੀ ਦਾ ਜ਼ਿਕਰ ਕਰ ਦਿੱਤਾ। ਤੁਹਾਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਇਸ ਬਿਆਨ?
ਮੈਂ ਤਾਂ ਹੈਰਾਨ ਹੈ ਕਿ ਇਹਨਾਂ ਨੇ ਜਿਹੜੀ ਇਹ ਸਟੇਟਮੈਂਟ ਦਿੱਤੀ ਹੈ, ਉਹ ਇਹਨਾਂ ਨੇ ਜਦੋਂ ਹੁਣ ਦਿੱਤੀ ਹੈ, ਜਦੋਂ ਲੋੜ ਸੀ ਉਦੋਂ ਇਹਨਾਂ ਨੇ ਉਹਨਾਂ ਦਾ ਸਾਥ ਦਿੱਤਾ। ਅਸੀਂ ਸਾਰੀ ਜ਼ਿੰਦਗੀ ਹੋ ਗਈ ਕਹਿੰਦੇ ਨੂੰ ਕਿ ਬਾਦਲਾਂ ਦਾ ਕਮਜ਼ ਕਬਜ਼ਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ, ਉੱਤੇ ਇਹ ਮੰਨਦੇ ਨਹੀਂ ਕਿ ਸਾਡਾ ਕੋਈ ਕਬਜ਼ਾ ਨਹੀਂ, ਉਹ ਇੰਡੀਪੈਂਡੈਂਟ ਜਥੇਬੰਦੀ, ਉਹ ਇੰਡੀਪੈਂਡੈਂਟ ਸੋਚ ਰੱਖਦੀ ਹੈ। ਤੇ ਜਦੋਂ ਹੁਣ ਇਹਨਾਂ ਤੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਖੋਹ ਲਈ ਗਈ, ਉਦੋਂ ਇਹਨਾਂ ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਕਬਜ਼ਾ ਬੀਜੇਪੀ ਦਾ ਹੋ ਗਿਆ, ਹਜੂਰ ਸਾਹਿਬ ਤੇ ਵੀ ਕਬਜ਼ਾ ਹੋ ਗਿਆ, ਪਟਨਾ ਸਾਹਿਬ ਤੇ ਵੀ ਕਬਜ਼ਾ ਹੋ ਗਿਆ। ਉਹਨਾਂ ਕਬਜ਼ਿਆਂ ਨੂੰ ਉਹਨੇ ਕਬਜ਼ਾ ਦੱਸਣਾ ਚਾਹੁੰਦੇ ਆ। ਅਸੀਂ ਵੀ ਤਾਂ ਇਹੀ ਪਿੱਟਦੇ ਆ ਕਿ ਜਦੋਂ ਤੁਹਾਡੇ ਕਬਜ਼ੇ ਦੇ ਅਧੀਨ ਸਾਰਾ ਸਾਡਾ ਜਿਹੜਾ ਗੁਰੂ ਮਹਾਰਾਜ ਦਾ ਦਿੱਤਾ ਫਲਸਫਾ ਆ, ਉਹਨੂੰ ਕਿਤੇ ਨਾ ਕਿਤੇ ਢਾਹ ਲੱਗੀ ਹੈ, ਤੇ ਉਹਦੇ ਤੋਂ ਅਸੀਂ ਚਾਹੁੰਦੇ ਹਾਂ ਮੁਕਤੀ ਹੋਵੇ ਤੁਹਾਡੀ, ਅਸੀਂ ਤੁਹਾਨੂੰ ਉਸ ਤੋਂ ਬਾਹਰ ਕਰਨਾ ਚਾਹੁੰਦੇ ਹਾਂ, ਤੇ ਉਦੋਂ ਤੁਹਾਨੂੰ ਸਾਰਾ ਕੁਝ ਜਿਹੜਾ ਸਿੱਖ ਕੌਮ ਗਲਤ ਲੱਗਦੀ ਹੈ। ਜਦੋਂ ਹੁਣ ਬੀਜੇਪੀ ਨੇ ਕਬਜ਼ੇ ਕਰ ਲਏ ਆ, ਮੈਂ ਇਹ ਨਹੀਂ ਕਹਿੰਦਾ ਕਿ ਬੀਜੇਪੀ ਦੇ ਕਬਜ਼ੇ ਨੂੰ ਅਸੀਂ ਬਰਦਾਸ਼ਤ ਕਰਦੇ ਹਾਂ, ਅਸੀਂ ਉਹਨੂੰ ਵੀ ਬਰਦਾਸ਼ਤ ਨਹੀਂ ਕਰਦੇ। ਅਸੀਂ ਹਜ਼ੂਰ ਸਾਹਿਬ ਦੀ ਜਿਹੜੀ ਕਮੇਟੀ ਉੱਥੇ ਉਹਨਾਂ ਨੇ ਬਦਲੀ ਸੀਗੀ, ਅਸੀਂ ਉਹਦਾ ਵੀ ਡਟ ਕੇ ਵਿਰੋਧ ਕੀਤਾ, ਕਰਦੇ ਰਹਾਂਗੇ ਰਹਿੰਦੀ ਦੁਨੀਆ ਤੱਕ। ਗੱਲ ਇਹ ਹੈਗੀ ਹੈ ਕਿ ਜਿਹੜੇ ਉਹਨਾਂ ਨੇ ਕੰਮ ਮਨਸੂਬਿਆਂ ਦੇ ਨਾਲ ਉੱਥੇ ਕਬਜ਼ੇ ਕੀਤੇ ਆ, ਤੁਹਾਡੇ ਮਨਸੂਬਿਆਂ ਦੇ ਨਾਲ ਜਿਹੜੇ ਤੁਸੀਂ ਕਬਜ਼ੇ ਕਰਕੇ ਸਾਡੇ ਨੁਕਸਾਨ ਕੀਤੇ, ਉਹਨਾਂ ਬਾਰੇ ਕੌਣ ਭਰਤੀ ਕਰੇਗਾ? ਉਹਦੀ ਭਰਪਾਈ ਵੀ ਤਾਂ ਹੋਣੀ ਚਾਹੀਦੀ ਹੈ ਨਾ। ਤੁਸੀਂ ਜਿਹਨਾਂ ਜਿਹਨਾਂ ਦੇ ਉੱਤੇ ਇਲਜ਼ਾਮ ਲਾਉਂਦੇ ਆ, ਤੁਹਾਡੀ ਕੋਈ ਨਾ ਕੋਈ ਸਿਆਸੀ ਮਜਬੂਰੀ ਹੋ ਸਕਦੀ ਹੈ। ਸਿੱਖਾਂ ਦੀ ਕੋਈ ਸਿਆਸੀ ਮਜਬੂਰੀ ਨਹੀਂ ਹੈਗੀ ਹੈ। ਤੁਸੀਂ ਵੀ ਗੁਰਦੁਆਰਿਆਂ ਦੇ ਕਬਜ਼ੇ ਕੀਤੇ ਹੋਏ ਆ, ਤੁਸੀਂ ਹੁਣ ਵੀ ਕਰਵਾ ਰਹੇ ਆ ਗੁਰਦੁਆਰਿਆਂ ਦੇ ਕਬਜ਼ੇ। ਤੇ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਇਹਨਾਂ ਤੋਂ ਅਸੀਂ ਕੌਮ ਨੂੰ ਪੱਕੀ ਨਿਜਾਤ ਕਰਵਾਉਣੀ ਹੈ। ਇਸ ਕਰਕੇ ਕੌਮ ਦੇ ਵਿੱਚ ਇਹਨਾਂ ਚੀਜ਼ਾਂ ਦਾ ਭੁਲੇਖਾ ਕੱਢਣ ਦੇ ਲਈ ਅਸੀਂ ਇਸ ਇੰਟਰਵਿਊ ਨੂੰ ਜ਼ਰੂਰੀ ਸਮਝਦੇ ਹਾਂ। ਇਹ ਇੰਟਰਵਿਊ ਬਹੁਤ ਜ਼ਰੂਰੀ ਹੈ। ਮੈਂ ਚਾਹਾਂਗਾ ਕਿ ਨਾ ਸਿਰਫ ਬਜ਼ੁਰਗ, ਨੌਜਵਾਨ ਵੀ ਇਸ ਇੰਟਰਵਿਊ ਨੂੰ ਚੰਗੀ ਤਰ੍ਹਾਂ ਸੁਣਨ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਕਿਹੜਾ ਕੌਮੀ ਲੀਡਰ ਹੈਗਾ ਉਹਨਾਂ ਦਾ ਤੇ ਕਿਹੜਾ ਕੌਮ ਦੇ ਖਿਲਾਫ ਲੀਡਰ ਹੈ ਉਹਨਾਂ ਦਾ। ਜੀ, ਇਸ ਗੱਲ ਨੂੰ ਕੌਮ ਨੂੰ ਸਮਝਣਾ ਚਾਹੀਦਾ।
ਬਿਲਕੁਲ, ਇਹ ਕੁਝ ਗੱਲਾਂ ਜੋ ਕੌਮ ਦੇ ਸਾਹਮਣੇ ਭਾਈ ਜਿੰਦਾ ਹੋਣਾਂ ਨੇ ਰੱਖੀਆਂ ਨੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਕੋਸ਼ਿਸ਼ ਕਰਾਂਗੇ ਇਸ ਮਾਮਲੇ ਨੂੰ ਲੈ ਕੇ ਸਰਦਾਰ ਪਰਮਜੀਤ ਸਿੰਘ ਸਰਨਾ ਨਾਲ ਵੀ ਗੱਲਬਾਤ ਕੀਤੀ ਜਾਵੇ, ਉਹਨਾਂ ਨਾਲ ਵੀ ਰਾਬਤਾ ਕਾਇਮ ਕੀਤਾ ਜਾਵੇ। ਜਿਹੜੇ ਸਵਾਲ ਭਾਈ ਸਾਹਿਬ ਨੇ ਜਾਂ ਕੌਮ ਜਿਹੜੇ ਸਵਾਲ ਚੱਕਦੀ ਪਈ ਹੈ, ਉਹ ਸਵਾਲ ਅਸੀਂ ਕੋਸ਼ਿਸ਼ ਕਰਾਂਗੇ ਪਰਮਜੀਤ ਸਿੰਘ ਸਰਨਾ ਦੇ ਸਾਹਮਣੇ ਰੱਖੀਏ ਤਾਂ ਉਹਨਾਂ ਤੋਂ ਵੀ ਜਵਾਬ ਉਹਨਾਂ ਦੇ ਪੱਖ ਦੇ ਮੰਗੀਏ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ oneindiapunjabi.